ਹਾਂਜੀ, ਰੋਲ। ਕਹਿੰਦੇ ਨੇ ਸੰਘਰਸ਼ ਰਾਜਨੀਤੀ ਨਾਲ ਜੁੜੇ ਹੁੰਦੇ ਨੇ ਤੇ ਰਾਜਨੀਤੀ ਸੰਘਰਸ਼ਾਂ ਨਾਲ ਜੁੜੀ ਹੁੰਦੀ ਹੈ। ਇਸ ਦੇਸ਼ ਦੀ, ਦੁਨੀਆ ਦੀ ਸਭ ਤੋਂ ਜ਼ਿਆਦਾ ਰਾਜਨੀਤੀ ਸੰਘਰਸ਼ਾਂ ਚੋਂ ਹੀ ਨਿਕਲੀ ਹੈ ਤੇ ਸੰਘਰਸ਼ਾਂ ਚੋਂ ਵੀ ਕਈ ਵਾਰ ਅੱਗੇ ਰਾਜਨੀਤਿਕ ਪਾਰਟੀਆਂ ਬਣ ਜਾਂਦੀਆਂ ਨੇ, ਬਹੁਤ ਸਾਰਾ ਕੁਝ ਹੁੰਦਾ ਹੈ। ਸੁਖਪਾਲ ਸਿੰਘ ਖਹਿਰਾ ਜਿਹੜੇ ਪੰਜਾਬ ਦੀ ਰਾਜਨੀਤੀ 'ਚ ਲਗਾਤਾਰ ਸਰਗਰਮ ਰਹੇ ਨੇ ਤੇ ਪਿਛਲੇ ਦੌਰ 'ਚ ਕਿਸਾਨ ਧਰਨਿਆਂ 'ਚ ਵੀ ਸਰਗਰਮ ਰਹੇ ਨੇ, ਅੱਜ ਫੇਰ ਪਹੁੰਚੇ ਨੇ ਦਿੱਲੀ, ਸਾਡੇ ਨਾਲ ਨੇ, ਗੱਲਬਾਤ ਕਰਦੇ ਉਹਨਾਂ ਨਾਲ ਕਿ ਪੰਜਾਬ ਦੀ ਰਾਜਨੀਤੀ ਦੇ ਉੱਤੇ ਇਸ ਅੰਦੋਲਨ ਦਾ ਕੀ ਅਸਰ ਹੋਏਗਾ ਔਰ ਇਹ ਅੰਦੋਲਨ ਕਿੱਧਰ ਨੂੰ ਜਾਏਗਾ, ਕੇਂਦਰ ਸਰਕਾਰ ਇੰਨੀ ਅੜੀ ਹੋਈ ਕਿਉਂ ਆ ਤੇ ਕਿਸਾਨ ਜਥੇਬੰਦੀਆਂ ਦੇ ਬਾਰੇ ਇਹਨਾਂ ਦੀ ਅੰਡਰਸਟੈਂਡਿੰਗ ਕੀ ਹੈ। ਖਹਿਰਾ ਸਾਹਿਬ, ਸਵਾਗਤ ਹੈ ਤੁਹਾਡਾ Pro Punjab tv.
ਸ਼ੁਕਰੀਆ, ਬਹੁਤ ਸ਼ੁਕਰੀਆ, thank you ਜੀ।
ਕੀ ਲੱਗਦਾ ਤੁਹਾਨੂੰ, ਸਭ ਤੋਂ ਪਹਿਲਾ ਸਵਾਲ ਤਾਂ ਇਹੀ ਕਿ ਕਿਵੇਂ ਦੇਖ ਰਹੇ ਹੋ, ਅੱਜ ਪ੍ਰਪੋਜ਼ਲ ਵੀ ਰੱਦ ਕਰਤੀ, ਉਦੋਂ ਬਾਅਦ ਪ੍ਰੋਗਰਾਮ ਦੇਤਾ, ਉਹ ਪ੍ਰੋਗਰਾਮ ਨੂੰ ਸਾਰੇ ਕਿਸਾਨ ਨੇ ਜਿਹੜੇ ਮੰਨ ਰਹੇ ਨੇ, ਭਾਰਤ ਬੰਦ ਵੀ ਬੜਾ ਜ਼ਬਰਦਸਤ ਰਿਹਾ, ਤੁਸੀਂ ਕਿਵੇਂ ਦੇਖ ਰਹੇ ਹੋ ਅੰਦੋਲਨ ਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਯਾਦਵਿੰਦਰ ਸਿੰਘ ਜੀ ਔਰ ਤੁਹਾਡੇ Pro Punjab tv ਨੂੰ। ਚੰਦ ਕੁ ਟੀਵੀ ਨੇ ਜਿਹੜੇ ਪੰਜਾਬ ਦੀ ਆਵਾਜ਼ ਦੁਨੀਆ ਤੱਕ ਪਹੁੰਚਾ ਰਹੇ ਨੇ। ਮੇਰਾ ਖਿਆਲ ਜਿੰਨਾ ਕੁ ਅਸੀਂ ਸਾਰੇ ਮਿਲ ਕੇ ਸੰਘਰਸ਼ ਵਿੱਚ ਯੋਗਦਾਨ ਪਾਉਂਦੇ ਆ, ਉਹਦੇ ਨਾਲੋਂ ਵੱਧ ਤੁਸੀਂ ਸਾਡਾ ਇਹ ਆਵਾਜ਼ ਦੁਨੀਆ ਤੱਕ ਪਹੁੰਚਾਉਣ ਦਾ ਜਿਹੜਾ ਕੰਮ ਕਰਦੇ ਹੋ, ਕਾਬਿਲੇ ਤਾਰੀਫ ਹੈ ਤੁਹਾਡੇ ਐਫਰਟਸ। ਦੂਸਰਾ, ਜਿਹੜਾ ਕਿ ਇਸ ਵਕਤ ਡੈਡਲੌਕ ਹੋ ਗਿਆ, ਉਹ ਅਸਲ ਵਿੱਚ ਜਿਹੜਾ ਸ਼ੁਰੂ ਤੋਂ ਹੀ ਕੇਂਦਰ ਸਰਕਾਰਾਂ ਦਾ ਪੰਜਾਬ ਪ੍ਰਤੀ ਜਿਹੜਾ ਰਵੱਈਆ ਵਾ, ਤੁਸੀਂ ਪਿੱਛੇ ਝਾਤ ਮਾਰ ਕੇ ਦੇਖ ਲਓ, ਪੰਛੀ ਝਾਤ, ਹਮੇਸ਼ਾ ਡਿਸਕ੍ਰਿਮੀਨੇਸ਼ਨ ਵਾਲਾ, ਬੇਈਮਾਨੀ ਵਾਲਾ। ਇੱਥੋਂ ਤੱਕ ਕਿ ਜਿਹੜਾ 1985 ਚ ਇੱਕ ਲਿਖਤੀ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਸੀਗਾ, ਜਿਹਦੇ ਚ ਪ੍ਰਾਈਮ ਮਿਨਿਸਟਰ ਦੇ ਸਿਗਨੇਚਰ ਸੀਗੇ, ਇੱਕ ਵੀ ਮੱਦ ਨਹੀਂ ਲਾਗੂ ਕੀਤੀ। ਔਰ ਇਹ ਕਿਸਮ ਦੀ ਜਿੱਦਾਂ ਨਾ ਇੱਕ ਅਨਰਿਟਨ ਪਾਲਿਸੀ ਹੈ ਗਵਰਨਮੈਂਟ ਆਫ ਇੰਡੀਆ ਦੀ, ਖਾਸ ਤੌਰ ਤੇ ਉਹ ਸੂਬੇ ਜਿਹੜੇ ਘੱਟ ਗਿਣਤੀਆਂ ਦੇ ਨਾਲ ਤਾਅਲੁਕ ਰੱਖਦੇ ਨੇ ਜਾਂ ਬਾਰਡਰ ਸਟੇਟਸ ਨੇ ਜਾਂ ਜਿਨ੍ਹਾਂ ਸੂਬਿਆਂ ਦੇ ਵਿੱਚ ਕੋਈ ਜਾਨ ਹੈ ਆਵਾਜ਼ ਉਠਾਉਣ ਦੀ। ਸੋ ਇਸ ਕਰਕੇ ਮੈਂ ਸਮਝਦਾ ਕਿ ਠੀਕ ਹੈ, ਬੀਜੇਪੀ ਅੜੀ ਹੋਈ ਆ, ਅੜੀਅਲ ਰਵੱਈਆ ਵਾ, ਪਰ ਜਿਹੜਾ ਸੰਘਰਸ਼ ਇਸ ਵੇਲੇ ਜਿਹੜੇ ਪੜਾਅ 'ਚ ਆ ਗਿਆ, ਇੱਥੇ ਸਾਡੀ ਜਿਹੜੀ ਨੈਤਿਕ ਜਿੱਤ ਪੰਜਾਬੀਆਂ ਦੀ ਹੋ ਚੁੱਕੀ। ਜਿਹੜੇ ਪੰਜਾਬੀਆਂ ਨੂੰ ਬਦਨਾਮ ਕੀਤਾ ਜਾਂਦਾ ਸੀ ਕਿ ਇਹ ਨਸ਼ੇੜੀ ਨੇ ਜੀ, ਇਹ ਆਰਾਮ ਪ੍ਰਸਤ ਹੋ ਗਏ ਨੇ ਜੀ, ਇਹ ਹੁਣ ਲੜਨ ਜੋਗੇ ਨਹੀਂ ਰਹਿ ਗਏ, ਉਹ ਆ ਜਿਹੜਾ ਸੰਘਰਸ਼ ਕਿਸਾਨ ਜਥੇਬੰਦੀਆਂ ਦੇ ਕਾਲ ਤੇ ਹੋਇਆ, ਇਹਨੇ ਸਾਡਾ ਜਿਹੜਾ ਪੁਰਾਣਾ ਇਤਿਹਾਸ ਸੀਗਾ, ਉਹ ਐਨ ਜਿੱਦਾਂ ਇੱਕ ਰੀਲ ਦੀ ਤਰ੍ਹਾਂ ਚਲਾ ਕੇ ਰੱਖ ਦਿੱਤਾ ਸਾਡਾ। ਜੋ ਸਾਡੇ ਗੁਰੂ ਸਾਹਿਬਾਨ ਸਿਖਾ ਕੇ ਗਏ, ਜੋ ਸਾਡੇ ਪੁਰਖਿਆਂ ਨੇ ਮੋਰਚੇ ਲਾਏ, ਕੁਰਬਾਨੀਆਂ ਦਿੱਤੀਆਂ, ਉਸ ਵੱਡੇ ਪੱਧਰ ਤੇ ਸਾਨੂੰ ਉਹ ਯਾਦ ਤਾਜ਼ਾ ਕਰਤੀ। ਨਾ ਸਿਰਫ ਭਾਰਤ ਵਿੱਚ, ਵਿਦੇਸ਼ਾਂ 'ਚ ਬੈਠੇ ਹਰ ਦੇਸ਼ ਵਿੱਚ ਸਿੱਖਾਂ ਨੇ ਤੇ ਪੰਜਾਬੀਆਂ ਨੇ ਆਪਣੀ ਆਵਾਜ਼ ਬੁਲੰਦ ਕਰਕੇ ਦੱਸ ਦਿੱਤਾ ਵਾ ਕਿ ਅੱਜ ਵੀ ਪੰਜਾਬੀਆਂ ਦਾ ਜਜ਼ਬਾ ਉਦਾਂ ਹੀ ਬਰਕਰਾਰ। ਇਸ ਕਰਕੇ ਮੇਰਾ ਇਹ ਮੰਨਣਾ ਵਾ ਕਿ ਐਟ the and ਫਤਿਹ ਤੇ ਜਿਹੜੀ ਜਿੱਤ ਹੈ, ਉਹ ਸੱਚ ਦੀ ਹੋਵੇਗੀ ਹੋਵੇਗੀ। ਸਮਾਂ ਜ਼ਰੂਰ ਲੱਗ ਸਕਦਾ। ਤੁਹਾਨੂੰ ਯਾਦ ਹੋਣਾ ਕਿ 2 ਮਹੀਨੇ ਪਹਿਲਾਂ
ਪਰ ਕਿਉਂ ਲੱਗਦਾ ਤੁਹਾਨੂੰ ਕੇਂਦਰ ਸਰਕਾਰ ਕਿਉਂ ਨਹੀਂ ਮੰਨ ਰਹੀ?
ਦੇਖੋ, ਕੇਂਦਰ ਸਰਕਾਰ ਐਕਚੁਅਲੀ ਕੀ ਆ ਕਿ ਇੱਕ ਹਿਡਨ ਪਾਲਿਸੀ ਆ ਗਵਰਨਮੈਂਟ, ਜਿੱਦਾਂ ਵਰਲਡ ਓਵਰ ਇੱਕ ਟ੍ਰੈਂਡ ਆ ਕਿ ਜਿਹੜੀ ਐਗਰੀਕਲਚਰਲ ਪੋਪੂਲੇਸ਼ਨ ਹੈ, ਇਹਨੂੰ ਸ਼ਹਿਰਾਂ ਵੱਲ ਨੂੰ ਸ਼ਿਫਟ ਕਰੋ। ਇੱਕ ਡਿਜ਼ਾਈਨ ਹੈ ਪੂਰਾ ਪ੍ਰੋਪਰ ਤੌਰ ਤੇ। ਔਰ ਜਿਹੜੇ ਵਿਕਸਿਤ ਮੁਲਕ ਨੇ, ਜਿੱਦਾਂ ਅਮਰੀਕਾ ਦੇ ਵਿੱਚ ਤਾਂ ਬਹੁਤ ਛੋਟੀ ਜਿਹੀ ਪਰਸੈਂਟੇਜ ਹੈ ਜਿਹੜੀ ਕਿਸਾਨੀ ਕਰ ਰਹੀ ਆ। ਬਹੁਤ ਸਾਰੇ ਜਿਹੜੇ ਹੈਗੇ ਨੇ, ਉਹ ਅਰਬਨਾਈਜੇਸ਼ਨ ਵੱਲ ਨੂੰ ਚਲੇ ਗਏ। ਸਾਡੇ ਦੇਸ਼ ਵਿੱਚ ਵੀ ਸਰਕਾਰਾਂ ਇੱਦਾਂ ਦੀ ਨੀਤੀਆਂ ਘੜ ਰਹੀਆਂ ਨੇ ਕਿ ਜ਼ਮੀਨਾਂ ਦੇ ਵਿੱਚ ਕਿਸੇ ਨੂੰ ਕੋਈ ਲਾਭ ਹੀ ਨਾ ਹੋਵੇ, ਕਿਸਾਨ ਆਪਣੀ ਜ਼ਮੀਨ ਵਿੱਚ ਹੀ ਮਜ਼ਦੂਰ ਬਣ ਕੇ ਰਹਿ ਜਾਵੇ। Ultimately he has no option but to move to the cities. So ਉਹ ਜਿਹੜਾ ਵੈਸਟਰਨ ਡਿਜ਼ਾਈਨ ਸੀਗਾ, ਉਹ ਭਾਰਤ ਦੀ ਸਰਕਾਰ ਜਾਂ ਤਾਂ ਉਹ WTO ਨੂੰ ਜਵਾਬਦੇਹ ਆ ਜਾਂ ਉਹ ਜਿਹੜੀ ਦੁਨੀਆ ਇੰਟਰਨੈਸ਼ਨਲ ਸੰਧੀਆਂ ਹੋ ਰਹੀਆਂ ਨੇ, ਉਹਨੂੰ ਮੱਦੇਨਜ਼ਰ ਰੱਖ ਕੇ। ਤੋਂ ਖੇਤੀ ਨੂੰ ਤੁਸੀਂ ਅੱਜ ਦੇਖੋ ਨਾ ਕਿ ਖੇਤੀ ਦਾ ਜਿਹੜੀ ਬਜਟਰੀ ਐਲੋਕੇਸ਼ਨ ਹੈ ਨੈਸ਼ਨਲ ਲੈਵਲ ਦੇ ਉੱਤੇ, ਜਿਹੜੀ GDP ਦਾ 0.3% ਐਲੋਕੇਸ਼ਨ ਹੈ ਐਗਰੀਕਲਚਰ ਨੂੰ। ਅੱਧੇ ਪਰਸੈਂਟ ਤੋਂ ਵੀ ਦੇਸ਼ ਦੇ ਬਜਟ ਦੇ ਵਿੱਚ GDP ਦਾ ਹਿੱਸਾ ਐਗਰੀਕਲਚਰ ਵਿੱਚ ਜਾਂਦਾ। ਪੰਜਾਬ 'ਚ ਵੀ similarly, I had a careful analysis, Punjab ਦਾ ਜਿਹੜਾ GDP ਆ, ਉਹਦਾ 0.3 ਕੇ 0.4% ਹੀ ਸਿਰਫ ਐਲੋਕੇਸ਼ਨ ਹੈ ਬਜਟ ਦੀ। 25% ਆਮਦਨ ਹੈ ਪੰਜਾਬ ਨੂੰ ਖੇਤੀ ਐਗਰੀਕਲਚਰ ਤੋਂ, 25% ਉਹਨੂੰ ਇੰਡਸਟਰੀ ਤੋਂ ਆਮਦਨ ਹੈ। ਇਸ ਕਰਕੇ ਇਹ ਜਿਹੜਾ ਇੱਕ ਕੇਂਦਰ ਦੀ ਸਰਕਾਰਾਂ ਅਰਬਨਾਈਜੇਸ਼ਨ ਵੱਲ ਨੂੰ ਲੱਗੀਆਂ ਹੋਈਆਂ ਨੇ ਔਰ ਉਹ ਖੇਤੀ ਨੂੰ ਜਿਹੜੀ ਉਹਦੀ ਤਰਜੀਹ ਨਹੀਂ ਹੈਗੀ, ਉਹ ਪ੍ਰਾਇਓਰਿਟੀ ਨਹੀਂ ਗੀ, ਤਾਂ ਹੀ ਉਹ ਖੇਤੀ ਜਿਹੜੀ ਇਸ ਵਕਤ ਘਾਟੇ ਦਾ ਸੌਦਾ ਇਹ ਜਾਣਬੁੱਝ ਕੇ ਬਣਾ ਰਹੇ ਨੇ। ਔਰ MSP ਜਿਹੜੀ ਆ, ਬਾਕੀ ਦੇਸ਼ਾਂ, ਬਾਕੀ ਸੂਬਿਆਂ 'ਚ ਤਾਂ ਪਹਿਲਾਂ ਹੀ ਹੈ ਨਹੀਂ ਸੀਗੀ, ਸਿਰਫ ਪੰਜਾਬ ਤੋਂ ਹੁਣ ਤੱਕ ਤਕਰੀਬਨ ਸਾਰੇ ਜਾਣਦੇ ਨੇ, ਪੰਜਾਬ, ਹਰਿਆਣਾ, ਪਾਰਟਸ ਆਫ ਉੱਤਰ ਪ੍ਰਦੇਸ਼। ਔਰ ਕਿਸਾਨਾਂ ਦਾ ਤੁਸੀਂ ਦੇਖੋ ਕਿ ਮੈਂ ਕੀ ਕਹਾਂ, ਇੱਕ ਭੋਲੀ ਜਮਾਤ ਕਹਿ ਲਵਾਂ ਜਾਂ ਦੇਸ਼ ਪ੍ਰਸਤ ਕਹਿ ਲਓ, ਇਹ ਕਹਿੰਦੇ ਸਾਨੂੰ MSP ਦੀ ਪ੍ਰਣਾਲੀ ਹੀ ਰਹਿਣ ਦਿਓ, ਜਿਹੜੀ ਪ੍ਰਣਾਲੀ ਨੇ ਇਹਨਾਂ ਨੂੰ 1 ਲੱਖ ਕਰੋੜ ਦਾ ਕਰਜ਼ਈ ਬਣਾਇਆ, ਜਿਹੜੀ ਪ੍ਰਣਾਲੀ ਨੇ ਇਹਨਾਂ ਨੂੰ ਲਗਾਤਾਰ ਆਤਮ ਹੱਤਿਆ ਵੱਲ ਧੱਕਿਆ, ਇਹ ਉਹੀ ਮੰਗ ਰਹੇ ਨੇ। ਹਾਲਾਂਕਿ ਅਧਿਕਾਰ ਜਿਹੜਾ ਸਾਡਾ ਵਾ, ਕਿਸਾਨਾਂ ਨੇ ਜੋ ਮਿਹਨਤ ਕੀਤੀ, ਜੋ ਦੇਸ਼ ਨੂੰ ਅਨਾਜ ਵਿੱਚ ਭੰਡਾਰ 'ਚ ਭਰਿਆ, ਖੜਾ ਕੀਤਾ, ਮੈਂ ਸਮਝਦਾ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਰੈਕਮੈਂਡੇਸ਼ਨਸ ਲਾਗੂ ਕਰਨਾ ਮੰਗਣਾ ਚਾਹੀਦਾ ਵਾ। ਔਰ ਖਾਸ ਤੌਰ ਤੇ ਪੰਜਾਬ cannot survive, let me tell you, not only agriculture but even industry, ਜੇ ਸਾਡਾ ਪੰਜਾਬ ਦਾ ਪਾਕਿਸਤਾਨ ਦੇ ਨਾਲ ਬਾਰਡਰ ਨਾ ਖੁੱਲੇ। ਅਗਰ ਪੰਜਾਬ ਦਾ ਪਾਕਿਸਤਾਨ ਦਾ ਬਾਰਡਰ ਖੁੱਲਦਾ ਟ੍ਰੇਡ ਵਾਸਤੇ, ਤੇ ਪੰਜਾਬ ਦੇ, ਹਰਿਆਣੇ ਦੇ, ਰਾਜਸਥਾਨ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਵਾਰੇ ਨਿਆਰੇ ਹੋ ਜਾਣਗੇ। ਇਕੱਲੇ ਖੇਤੀ ਦੇ ਨਹੀਂ, ਇੰਡਸਟਰੀ ਵੀ ਸਰਵਾਈਵ ਕਰ ਜਾਏਗੀ, ਕਿਉਂਕਿ ਪੰਜਾਬ ਵਿਸ਼ੇਸ਼ ਤੌਰ ਤੇ ਲੈਂਡਲੌਕਡ ਸਟੇਟ ਹੈ। ਸਾਡੇ ਕੋਲ ਕੋਈ ਬੰਦਰਗਾਹ ਨਹੀਂ ਗੀ, ਸਾਡੇ ਕੋਲ ਕੋਈ ਓਪਨਿੰਗ ਹੀ ਹੈ ਨਹੀਂ ਗੀ। ਔਰ ਜੇ ਕੋਈ ਇੰਡਸਟਰੀ ਮਾੜੀ ਮੋਟੀ ਚੱਲਦੀ ਵੀ ਸੀ, ਉਹ ਪਹਾੜੀ ਸੂਬਿਆਂ ਨੂੰ ਇੰਨੀਆਂ ਛੋਟਾਂ ਦਿੱਤੀਆਂ BJP ਤੇ ਕਾਂਗਰਸ ਸਰਕਾਰਾਂ ਨੇ ਕਿ ਉਹ ਕਦੀ ਕੰਪੀਟ ਹੀ ਨਹੀਂ ਕਰ ਸਕਦੀ। ਇਸ ਕਰਕੇ ਜਿਹੜਾ ਪੁਖਤਾ ਹੱਲ ਹੈ ਖੇਤੀ ਨੂੰ ਬਚਾਉਣ ਦਾ, ਇੰਡਸਟਰੀ ਨੂੰ ਬਚਾਉਣ ਦਾ, ਇਹਨਾਂ ਦੋ ਤਿੰਨ ਸੂਬਿਆਂ ਦਾ, ਉਹ ਅਗਰ ਸਾਡਾ ਪੁਰਾਣਾ ਬਾਰਡਰ, ਜਿਹੜਾ ਕਿ ਸੈਂਟਰਲ ਏਸ਼ੀਆ ਨੂੰ ਇੱਕ ਵੱਡਾ ਦਰਵਾਜ਼ਾ ਵਾ, ਜਿੱਥੇ ਹਰ ਚੀਜ਼ ਸਾਡੀ ਬਹੁਤ ਮਹਿੰਗੀ ਵਿਕ ਸਕਦੀ ਹੈ, ਜਿਹਦੀ ਸਾਡੀ ਫਸਲ ਦੀ ਕੋਈ ਮਾਰਕੀਟ ਹੀ ਨਹੀਂ ਰਹਿ ਗਈ। ਪੰਜਾਬ ਦੇ ਲੋਕ ਕਣਕ ਝੋਨਾ ਲਾ ਕੇ ਕੋਈ ਖੁਸ਼ ਨਹੀਂ ਗੇ। ਜੇ ਉਹਨਾਂ ਨੂੰ ਪੰਜਾਬ ਗਵਰਨਮੈਂਟ ਆਫ ਇੰਡੀਆ ਕੋਈ ਅਸ਼ੋਰਡ ਇਨਕਮ, ਜਿੱਦਾਂ 50,000 ਰੁਪਏ ਏਕੜ ਦੀ ਇਸ ਫਸਲੀ ਚੱਕਰ ਚੋਂ ਮਿਲਦੀ ਆ, ਅਗਰ ਉਹਨਾਂ ਨੂੰ 60, 70, 80 ਹਜ਼ਾਰ ਰੁਪਏ ਦੀ ਕੋਈ ਅੱਛੀ ਫਸਲੀ ਚੱਕਰ ਵੱਲ ਨੂੰ ਅੱਜ ਤੋਂ ਕੁਝ ਦਹਾਕੇ ਲਾ ਦਿੰਦੀ, ਤਾਂ ਪੰਜਾਬ ਤੇ ਹਰਿਆਣੇ ਦੇ ਕਿਸਾਨ ਤੇ ਉਹਨਾਂ ਨੇ ਉਹ ਫਸਲਾਂ ਲੈਣ, ਨਾਲੇ ਸਾਡਾ ਜ਼ਮੀਨੀ ਪਾਣੀ ਬਚਣਾ ਸੀਗਾ। ਕਿਉਂਕਿ ਜਿਹੜਾ ਇਸ ਵਕਤ ਜ਼ਮੀਨ ਦਾ ਘਾਣ ਹੋ ਰਿਹਾ, ਪਾਣੀ ਦਾ ਘਾਣ ਹੋ ਰਿਹਾ, ਉਹ ਅਗਰ ਅਸੀਂ ਇਸੇ ਸਪੀਡ ਨਾਲ 14 ਲੱਖ ਟਿਊਬਵੈੱਲ ਤੋਂ ਪਾਣੀ ਅਸੀਂ ਕੱਢਦੇ ਰਹੇ ਜ਼ਮੀਨ ਧਰਤੀ ਥੱਲਿਓਂ, ਤੇ Punjab is bound to become a desert state.
ਤੁਹਾਨੂੰ ਕੀ ਲੱਗਦਾ ਹੈਗਾ ਕਿ ਜਿਹੜੀ ਬਿੱਲਾਂ ਵਾਲੀ ਗੱਲ ਹੀ ਆਖਰੀ ਗੱਲ ਹੈ ਜਾਂ ਬਿੱਲਾਂ ਤੋਂ ਬਿਨਾਂ ਕੋਈ ਹੋਰ ਰਾਹ ਖੁੱਲ ਸਕਦਾ? ਡੈਡਲੌਕ ਕਿਵੇਂ ਟੁੱਟਣਾ ਚਾਹੀਦਾ ਤੁਹਾਡੇ ਮੁਤਾਬਕ, ਖਹਿਰਾ ਦੇ ਮੁਤਾਬਕ?
ਦੇਖੋ, ਜੇ ਤਾਂ ਇਹ ਜਿਹੜਾ ਕਰੰਟ ਕ੍ਰਾਈਸਿਸ ਆ, ਉਹ ਤਾਂ ਮੈਂ ਸਮਝਦਾ ਕਿ ਉਹਦਾ ਇੱਕ ਹੱਲ ਇਹ ਹੈਗਾ ਕਿ ਜੇ ਮੋਦੀ ਤੇ ਬੀਜੇਪੀ ਦੀ ਸਰਕਾਰ ਕਹਿੰਦੀ ਕਿ ਕਿਸਾਨਾਂ ਦੇ ਹਿੱਤ ਵਿੱਚ ਇਹ ਕਾਨੂੰਨ ਆ, ਤੇ ਅਸੀਂ ਸਿਰਫ ਉਹਨਾਂ ਨੂੰ ਕਹਿਣਾ ਚਾਹੁੰਦੇ ਕਿ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਬਹੁਤ, ਕੀ ਕਹਿੰਦੇ ਹੁੰਦੇ ਕਿ ਪੁਖਤਾ ਸਬੂਤ ਦਿੱਤਾ ਕਿ ਅਸੀਂ ਇਹਨਾਂ ਦੇ ਡਟ ਕੇ ਵਿਰੋਧ ਵਿੱਚ ਆ। ਵਿਧਾਨ ਸਭਾ 'ਚ ਵੀ ਮਤੇ ਪਾਸ ਹੋ ਗਏ। ਹੁਣ ਲੱਖਾਂ ਦੀ ਤਾਦਾਦ ਵਿੱਚ ਲੋਕੀ ਆਣ ਕੇ ਆਪਣਾ ਸੂਬਾ ਆਪਣੇ ਘਰ ਛੱਡ ਕੇ ਇੱਥੇ ਸੜਕਾਂ ਤੇ ਆਣ ਕੇ ਬੈਠੇ ਨੇ ਦਿੱਲੀ ਵਿੱਚ। ਹੋਰ ਕਿੱਦਾਂ ਦਾ ਸਬੂਤ ਦੇਣ? ਇੱਥੇ 6-7 ਸਾਡੇ ਕਿਸਾਨ ਮਰ ਚੁੱਕੇ ਨੇ। ਹੋਰ ਕਿੱਦਾਂ ਦਾ ਸਬੂਤ ਦੇਣ ਮੋਦੀ ਨੂੰ ਕਿ ਅਸੀਂ ਇਹ ਕਾਨੂੰਨ ਆਪਣੇ ਸੂਬੇ ਵਿੱਚ ਨਹੀਂ ਚਾਹੁੰਦੇ? ਤੇ ਜੇ ਮੋਦੀ ਸਾਹਿਬ ਫਿਰ ਵੀ ਬਜਿੱਦ ਨੇ, ਬੀਜੇਪੀ, ਜਿਹੜੇ ਸੂਬੇ ਚਾਹੁੰਦੇ ਨੇ ਉਹਨਾਂ ਤੇ ਤੁਸੀਂ ਲਾਗੂ ਕਰ ਦਿਓ। ਤੁਸੀਂ ਪੰਜਾਬ, ਹਰਿਆਣਾ ਜਿਹੜੇ ਨਹੀਂ ਚਾਹੁੰਦੇ ਸੂਬਿਆਂ ਨੂੰ, ਉਹਨੂੰ ਛੱਡ ਦਿਓ। ਔਰ ਮੈਂ ਪਹਿਲਾਂ ਵੀ ਕਿਹਾ ਸੀਗਾ ਤਾਂ ਹੁਣ ਫਿਰ ਕਹਿ ਦੇਣਾ ਕਿ ਇਹ ਤਾਂ ਕੋਈ ਹੈ ਨਹੀਂਗਾ ਕਿ ਪਾਰਲੀਮੈਂਟ ਜਿਹੜਾ ਕੋਈ ਕਾਨੂੰਨ ਬਣਾ ਦਿੰਦੀ ਆ, ਕੋਈ ਉਹ ਲੋਹੇ ਤੇ, ਕੀ ਕਹਿੰਦੇ ਹੁੰਦੇ ਆ, ਪੱਥਰ ਤੇ ਲਕੀਰ ਬਣ ਗਈ ਆ। ਜੰਮੂ ਕਸ਼ਮੀਰ ਆਪਣੇ ਸਾਹਮਣੇ ਆਰਟੀਕਲ 370 ਕਨਸਟੀਟਿਊਸ਼ਨ ਆਫ ਇੰਡੀਆ ਦੇ ਤਹਿਤ ਉਹਨਾਂ ਨੂੰ ਸਪੈਸ਼ਲ ਸਟੇਟਸ ਸੀਗਾ। ਅੱਜ ਵੀ Article 371 of the Constitution, from clause A to clause I, 10 states ਜਿਹੜੀਆਂ ਨੇ ਉਹਨਾਂ ਨੂੰ ਸਪੈਸ਼ਲ ਛੋਟਾਂ ਨੇ ਕੇਂਦਰ ਦੇ ਕਾਨੂੰਨਾਂ ਵੱਲੋਂ। ਗੁਜਰਾਤ ਨੂੰ ਸਪੈਸ਼ਲ ਛੋਟ ਆ, ਮਹਾਰਾਸ਼ਟਰ ਨੂੰ ਸਪੈਸ਼ਲ ਛੋਟ ਆ, ਗੋਆ ਨੂੰ ਤੇ ਬਾਕੀ ਕੁਝ ਨਾਰਥ ਈਸਟ ਦੀਆਂ ਸਟੇਟਸ ਆ। ਤੇ ਤੁਸੀਂ ਜਾਂ ਤਾਂ ਉਹ ਆਰਟੀਕਲ 371 ਦਾ ਉਪਯੋਗ ਕਰਕੇ ਇਹ ਜਿਹੜੇ ਤਿੰਨ ਕਾਲੇ ਕਾਨੂੰਨ ਨੇ ਇਹਨਾਂ ਨੂੰ ਐਗਜ਼ੈਂਪਟ ਕਰ ਦਿਓ ਪੰਜਾਬ, ਹਰਿਆਣਾ ਤੇ ਉੱਤਰ ਪ੍ਰਦੇਸ਼ ਨੂੰ। ਨਾਲੇ ਬੀਜੇਪੀ ਕਹਿੰਦੀ ਕਿ ਅਸੀਂ ਐਮਐਸਪੀ ਦੇਣ ਨੂੰ ਤਿਆਰ ਹਾਂ, ਤੇ ਫਿਰ ਲੜਾਈ ਕਿਸ ਗੱਲ ਦੀ ਆ? ਜੇ ਉਹ ਕਹਿੰਦੇ ਕਿ ਅਸੀਂ ਐਮਐਸਪੀ ਦੇਣ ਨੂੰ ਤਿਆਰ ਆ, ਤੁਸੀਂ ਅਗਰ ਇਹ ਐਮਐਸਪੀ ਦੀ ਤੁਹਾਡੀ ਮਨਸੂਬੇ ਸੱਚੇ ਨੇ ਤੇ ਫਿਰ ਤੁਸੀਂ ਪੰਜਾਬ ਤੇ ਹਰਿਆਣਾ ਨੂੰ ਐਗਜ਼ੈਂਪਟ ਕਰ ਦਿਓ, ਬਾਕੀ ਸਾਰੇ ਦੇਸ਼ ਵਿੱਚ ਕੰਟਰੈਕਟ ਫਾਰਮਿੰਗ ਤੇ ਅਬੋਲੀਸ਼ਨ ਆਫ ਏਪੀਐਮਸੀ ਤੇ ਜਿਹੜਾ ਐਸੈਂਸ਼ੀਅਲ ਕਮੋਡਿਟੀਜ਼ ਐਕਟ ਆ, ਇਹ ਸਾਰੇ ਲਾਅ ਤੁਸੀਂ ਲਾਗੂ ਕਰ, ਨਾਲੇ ਸਾਨੂੰ ਪਤਾ ਲੱਗ ਜਾਊਗਾ 2-3 ਸਾਲ ਵਿੱਚ ਕਿ ਬਾਕੀ ਦੇਸ਼ ਦਾ ਹਾਲ ਕੀ ਆ। ਕਿਉਂਕਿ ਇਹ ਜਿਹੜੇ ਜਿਹੜੇ ਇਹ ਤਜਰਬੇ ਨੇ, ਇਹ ਸਾਰੇ ਵੈਸਟਰਨ ਵਰਲਡ ਵਿੱਚ ਅੱਜ ਤੋਂ ਕਈ ਦਹਾਕੇ ਪਹਿਲਾਂ ਫੇਲ ਹੋ ਚੁੱਕੇ ਨੇ। ਇਸ ਲਈ ਅਸਲ ਵਿੱਚ ਕਹਾਣੀ, ਯਾਦਵਿੰਦਰ ਜੀ, ਕਹਾਣੀ ਇਹ ਵੀ ਲੋਕਾਂ ਦੇ ਹੁਣ ਬੱਚੇ ਬੱਚੇ ਦੀ ਜ਼ੁਬਾਨ ਤੇ ਆ ਕਿ ਇਹ ਤਿੰਨ ਕਾਨੂੰਨ ਜਿਹੜੇ ਨੇ, ਇਹ ਪਹਿਲਾਂ ਕਾਰਪੋਰੇਟ ਘਰਾਣਿਆਂ ਨਾਲ ਤੈਅਸ਼ੁਦਾ ਨੀਤੀ ਦੇ ਤਹਿਤ ਬਣਾਏ ਗਏ ਨੇ, ਕਿਉਂਕਿ ਜਿਹੜੇ ਕਾਰਪੋਰੇਟਸ ਦਾ ਨਾਮ ਹੁਣ ਹਰ ਬੱਚੇ ਦੀ ਜ਼ੁਬਾਨ ਤੇ ਆ, ਅੰਬਾਨੀ, ਅਡਾਨੀ, ਇਹ ਬਾਕੀ ਸਾਰੇ ਕਿੱਤਿਆਂ ਵਿੱਚ, ਬਾਕੀ ਸਾਰੇ ਵਪਾਰਾਂ ਵਿੱਚ ਉਹਨਾਂ ਦਾ ਕਬਜ਼ਾ ਹੋ ਚੁੱਕਾ ਵਾ। ਮਤਲਬ ਆਟੋਮੋਬਾਈਲ ਇੰਡਸਟਰੀ ਉਹਨਾਂ ਦੇ ਕੋਲ ਆ, ਹੌਸਪਿਟੈਲਿਟੀ ਇੰਡਸਟਰੀ ਉਹਨਾਂ ਦੇ ਕੋਲ ਆ, ਇੱਥੋਂ ਤੱਕ ਕਿ ਏਅਰਪੋਰਟਸ ਵੀ ਪ੍ਰਾਈਵੇਟਾਈਜ਼ ਹੋ ਚੁੱਕੇ ਨੇ, ਰੇਲਵੇਜ਼ ਪ੍ਰਾਈਵੇਟਾਈਜ਼ ਹੋ ਚੁੱਕੇ ਆ।
ਮੀਡੀਆ ਵੀ ਉਹਨਾਂ ਕੋਲ ਆ।
ਅਸਲ ਗੱਲ ਕਹੀ ਤੁਸੀਂ, ਸਾਡਾ ਨੈਸ਼ਨਲ ਮੀਡੀਆ ਇੱਕ ਕਿਸਮ ਦਾ ਇਹਨਾਂ ਕਾਰਪੋਰੇਟ ਦੇ ਅਦਾਰਿਆਂ ਦੇ ਅਧੀਨ ਆ। ਐਜੂਕੇਸ਼ਨ ਤੇ private health care, sorry, education ਤੇ ਹੈਲਥ ਕੇਅਰ ਪ੍ਰਾਈਵੇਟ ਸੈਕਟਰ ਹੈ। ਕੱਲਾ ਖੇਤੀ ਬਚੀ ਸੀ ਜਿੱਥੇ ਉਹਨਾਂ ਦੀ ਹਲੇ ਪਹੁੰਚ ਨਹੀਂ ਸੀ, ਜਿੱਥੇ ਉਹਨਾਂ ਦੀ ਪਕੜ ਨਹੀਂ ਸੀ। ਉਹਨਾਂ ਨੇ ਦੇਖਿਆ ਕਿ ਬਾਕੀ ਤਾਂ ਅਸੀਂ ਸਾਰਾ ਐਕਸਪਲੋਇਟ ਕਰ ਰਹੇ ਤੇ ਖੇਤੀ ਨੂੰ ਵੀ ਇਹਦਾ ਸ਼ੋਸ਼ਣ ਕਰੀਏ, ਇਹਦੀ ਐਕਸਪਲੋਇਟੇਸ਼ਨ ਕਰੀਏ। ਅੱਜ ਹੀ ਇੱਕ ਪੋਸਟ ਮੈਂ ਦੇਖ ਰਿਹਾ ਸੀਗਾ ਕਿ ਜਿਹੜੀ ਕਣਕ ਸਾਡੇ ਕੋਲੋਂ 1900 ਨੂੰ ਕੁਇੰਟਲ ਜਾਂ 2000 ਨੂੰ ਕੁਇੰਟਲ ਲੈ ਰਹੇ ਨੇ, ਬਿਗ ਬਾਜ਼ਾਰ ਵਿੱਚ 46 ਰੁਪਏ ਕਿਲੋ ਪਈ ਸੀਗੀ। ਉਹੀ ਕਣਕ ਆ, ਉਸ ਕਣਕ ਦਾ ਕੋਈ ਦਾਣਾ ਨਹੀਂ ਬਦਲਿਆ, ਕੋਈ ਉਹਦੇ ਚ ਸ਼ਕਲੋ ਸੂਰਤ ਨਹੀਂ ਬਦਲੀ, ਸਿਰਫ ਮਾੜੀ ਮੋਟੀ ਕੋਈ ਉਹਦੀ ਸਫਾਈ ਤੇ ਗ੍ਰੇਡਿੰਗ ਵੱਧ ਕੀਤੀ ਹੋਊਗੀ। ਪਰ 1900 ਰੁਪਈਆ ਕੁਇੰਟਲ ਕਿੱਥੇ ਤੇ 4600 ਰੁਪਈਆ ਕੁਇੰਟਲ ਕਿੱਥੇ ਦੁਕਾਨ ਦੇ ਉੱਤੇ ਜਾ ਕੇ। That is exactly ਜਿਹੜੀ ਐਕਸਪਲੋਇਟੇਸ਼ਨ ਉਹਨਾਂ ਦੇ ਮਨ ਵਿੱਚ ਆ। ਉਹ ਕਈ ਅਰਬਾਂ ਖਰਬਾਂ ਰੁਪਏ ਬਣਾਉਣਗੇ। ਪੰਜਾਬ ਬਹੁਤ ਜ਼ਰਖੇਜ਼ ਧਰਤੀ ਆ, ਸਾਡੀ ਸੋਇਲ ਤੇ ਸਾਡਾ ਜਿਹੜਾ ਵੈਦਰ ਆ, ਉਹ ਕੈਲੀਫੋਰਨੀਆ ਨੂੰ ਮਾਤ ਪਾਉਂਦਾ ਵਾ। ਔਰ ਇੱਥੇ ਮੈਂ ਕੀ ਕਹਿ ਸਕਦਾ ਕਿ ਓਲਿਵ ਆਇਲ ਦੀ ਖੇਤੀ ਹੋ ਸਕਦੀ ਆ, ਹਰ ਕਿਸਮ ਦੇ ਹਾਰਟੀਕਲਚਰ ਦੀ ਖੇਤੀ ਹੋ ਸਕਦੀ ਆ, ਹਰ ਕਿਸਮ ਦੀ ਵੈਜੀਟੇਬਲ ਦੀ ਖੇਤੀ ਕਰਦੇ ਨੇ, ਅਸੀਂ ਸਾਰੇ ਇੱਥੇ ਬੈਠੇ ਨੇ। ਹਰ ਕਿਸਮ ਦਾ ਕ੍ਰੌਪ, ਚਾਹੇ ਉਹ ਤੁਸੀਂ ਨਾਮ ਲਓ ਫਸਲ ਦੀ, ਪੰਜਾਬ ਦੀ ਕੈਪੈਸਿਟੀ ਹੈ। ਸੋ ਇਸ ਕਰਕੇ ਤਾਂ ਸਾਨੂੰ ਮੌਕਾ ਹੀ ਨਹੀਂ ਕਦੀ ਦਿੱਤਾ ਹੈ ਕੇਂਦਰ ਦੀਆਂ ਸਰਕਾਰਾਂ ਤੇ ਸਾਡੇ ਸਟੇਟ ਦੀ ਜਿਹੜੀ ਲੀਡਰਸ਼ਿਪ ਸੀ, ਉਹ ਕਦੀ ਦੂਰਅੰਦੇਸ਼ ਹੈ ਹੀ ਨਹੀਂ ਸੀਗੀ। ਉਹ ਹਮੇਸ਼ਾ ਆਪਣੇ ਲੋਕਾਂ ਦੇ ਪ੍ਰਤੀ ਬੇਈਮਾਨ ਸੀ, ਤਾਂ ਹੀ ਉਹ ਸਟੇਟ ਦੀ ਲੀਡਰਸ਼ਿਪ ਕੱਟ ਦਿੱਤੀ ਕਿਸਾਨਾਂ ਨੇ। ਆਹ ਸਾਰੇ ਕਿਸਾਨ ਬੈਠੇ ਨੇ, ਆਹ ਸਾਡੇ ਜ਼ਿਲ੍ਹੇ ਦੇ ਭਾਰਤੀ ਕਿਸਾਨ ਯੂਨੀਅਨ ਦੇ ਪ੍ਰੈਜ਼ੀਡੈਂਟ ਨੇ ਜਸਬੀਰ ਸਿੰਘ ਜੀ ਲਿੱਟਾਂ। ਸਾਡਾ ਇੱਥੇ ਬਹੁਤ ਵੱਡਾ ਜੱਥਾ ਸਾਡੇ ਜ਼ਿਲ੍ਹੇ ਦਾ ਦੁਆਬੇ ਦਾ ਆਇਆ। ਅੱਜ ਵੀ ਅਸੀਂ ਭੁਲੱਥ ਚੋਂ ਆਪਣੇ ਜਿੰਨੇ ਕੈਪੈਸਿਟੀ ਸੀ, ਅਸੀਂ ਕਾਫੀ ਵੱਡੇ ਮਾਤਰਾ ਵਿੱਚ ਆਣ ਕੇ ਆਪਣਾ ਹਿੱਸਾ ਵੀ ਪਾਇਆ, ਯੋਗਦਾਨ ਵੀ ਪਾਇਆ। ਇਹਨਾਂ ਦੇ ਵੀ ਬਹੁਤ ਰਿਣੀ ਆ ਕਿ ਇਹਨਾਂ ਨੇ ਸਾਡੇ ਲਈ ਇੱਥੇ ਆਉਣ ਤੋਂ ਪਹਿਲਾਂ ਲੰਗਰ ਦਾ ਪ੍ਰਬੰਧ, ਹਰ ਚੀਜ਼ ਦਾ ਪ੍ਰਬੰਧ ਕੀਤਾ। ਇਸ ਲਈ ਮੈਂ ਸਮਝਦਾ
ਤੁਸੀਂ ਕਹਿੰਦੇ ਹੋ ਸਹਿਯੋਗ ਕਰਨ ਆਏ ਹੋ, ਤੁਹਾਡੇ ਸਭ ਤੋਂ ਪਿਆਰੇ ਦੋਸਤ ਕਿਸੇ ਦੌਰ 'ਚ ਰਹੇ ਅਰਵਿੰਦ ਕੇਜਰੀਵਾਲ ਵੀ ਕਹਿੰਦੇ ਅਸੀਂ ਸੇਵਾ ਕਰ ਰਹੇ ਹਾਂਗੇ, ਰਾਜਨੀਤੀ ਨਹੀਂ ਕਰ ਰਹੇ।
ਮੈਂ ਨਾ
ਤੁਸੀਂ ਲਗਾਤਾਰ ਟਿੱਪਣੀਆਂ ਕਰਦੇ ਹੋ ਉਹਨਾਂ ਤੇ ਪਿਛਲੇ ਦਿਨਾਂ 'ਚ ਸਭ ਤੋਂ ਜ਼ਿਆਦਾ ਕਹਿੰਦੇ ਅੱਜ ਕੱਲ੍ਹ ਖਹਿਰਾ ਸਭ ਤੋਂ ਜ਼ਿਆਦਾ ਟਾਰਗੇਟ ਕੇਜਰੀਵਾਲ ਨੂੰ ਕਰਦੇ ਆ।
ਨਹੀਂ, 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 ਦੇਖੋ, ਜਦੋਂ ਤੁਸੀਂ ਕੋਈ ਵੀ ਕੰਮ ਯੋਗਦਾਨ ਪਾਉਂਦੇ ਨਾ ਜੈਨੂਇਨਲੀ, ਉਹਦਾ ਇਮੀਡੀਏਟ ਰਿਜ਼ਲਟਸ ਆਉਂਦੇ ਨੇ। ਜਿਹੜਾ ਅਰਵਿੰਦ ਕੇਜਰੀਵਾਲ ਤੇ ਮੈਂ ਟਿੱਪਣੀ ਕੀਤੀ ਸੀ, ਜਿਹੜੀ ਮੈਂ ਅੱਜ ਵੀ ਕਾਇਮ ਆ, ਜਿਹੜਾ ਉਹ ਨੋਟੀਫਿਕੇਸ਼ਨ ਜਾਰੀ ਹੋਈ ਆ, ਜਿਹੜੀ ਹੁਣ ਇਸ ਵੇਲੇ ਮੇਰੇ ਕੋਲ ਕਾਪੀ ਨਹੀਂ ਗੀ, ਸਾਰੀ ਘੁੰਮ ਚੁੱਕੀ ਆ, 23 ਨਵੰਬਰ ਦੀ, ਜਿਹਦੇ ਚ ਉਹਨਾਂ ਨੇ ਤਿੰਨ ਕਾਨੂੰਨਾਂ ਵਿੱਚੋਂ ਇੱਕ ਕਾਨੂੰਨ ਨੂੰ ਨੋਟੀਫਾਈ ਕਰ ਦਿੱਤਾ ਵਾ। ਔਰ ਫਿਰ ਨਾਲ ਉਹਨਾਂ ਨੇ ਬਹੁਤ ਦਲੀਲ ਦਿੱਤੀ ਆ ਸਾਰੀ ਦੁਨੀਆ ਦੇ ਵਿੱਚ ਕਿ ਜਦੋਂ ਕੇਂਦਰ ਨੇ ਸਰਕਾਰ ਕੋਈ ਕਾਨੂੰਨ ਬਣਾਤਾ, ਲੋਕ ਸਭਾ ਨੇ ਪਾਸ ਕਰਤਾ, ਉਹ ਆਪਣੇ ਆਪ ਲਾਗੂ ਹੋ ਗਿਆ, ਉਹ ਤਾਂ ਮੋਟੀਵੇਟ ਕਰ ਰਹੇ ਨੇ ਦੂਜਿਆਂ ਨੂੰ।
ਇਸ ਕਰਕੇ ਨੋਟੀਫਿਕੇਸ਼ਨ ਇਸ਼ੂ ਕਰਨ ਦਾ ਅੱਜ ਤੱਕ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਉੱਦਾਂ ਕਹੀ ਜਾਂਦੇ ਨੇ ਕਿ ਮੈਨੂੰ ਬਦਨਾਮ ਕਰ ਰਹੇ ਨੇ ਮੇਰੇ ਤੇ ਹਮਲੇ।
ਸਾਡੇ ਕਾਨੂੰਨ ਨਾਲ ਕੀ ਫਰਕ ਪੈਂਦਾ, ਸੈਂਟਰ ਦਾ ਹੈਗਾ ਹੀ ਹੈਗਾ।
ਨਹੀਂ, ਬਟ ਕਿਉਂ ਨੋਟੀਫਾਈ ਕੀਤਾ ਵਾ? ਪੰਜਾਬ ਨੇ ਨਹੀਂ ਨੋਟੀਫਾਈ ਕੀਤਾ, ਬਹੁਤ ਸਾਰੇ ਹੋਰ ਸਟੇਟਸ ਨੇ ਨੋਟੀਫਾਈ ਨਹੀਂ ਕੀਤਾ। ਉਲਟਾ ਅਸੀਂ ਪੰਜਾਬ ਦੀ ਵਿਧਾਨ ਸਭਾ ਦਾ ਇੱਕ ਸੈਸ਼ਨ ਬੁਲਾ ਕੇ ਜਿਹੜਾ ਅਸੀਂ ਰੈਜ਼ੋਲੂਸ਼ਨ ਪਾਸ ਕੀਤਾ ਵਾ, that is to oppose the said laws। ਜੇ ਅਰਵਿੰਦ ਕੇਜਰੀਵਾਲ ਐਂਡ ਪਾਰਟੀ ਵਾਕਈ ਜੈਨੂਇਨਲੀ ਠੀਕ ਨੇ, ਦੋ ਕੰਮ ਕਰਨ: ਇੱਕ 23 ਤਰੀਕ ਦੀ ਨੋਟੀਫਿਕੇਸ਼ਨ ਵਿਡਰਾਅ ਕਰਨ ਤੇ ਇੱਕ ਵਿਧਾਨ ਸਭਾ ਦਿੱਲੀ ਦਾ ਸੈਸ਼ਨ ਬੁਲਾ ਕੇ ਮੋਦੀ ਵੱਲੋਂ ਤਿੰਨੇ ਕਾਲੇ ਕਾਨੂੰਨ ਬਣਾਏ ਉੱਥੇ ਰੱਦ ਕਰ ਦੇਣ। ਤੇ ਇਹ ਇੱਕ ਨੁਕਸ ਹੋਰ ਕੱਢਦੇ ਨੇ, ਉਹ ਕਹਿੰਦੇ ਜੀ ਪੰਜਾਬ ਦੀ ਵਿਧਾਨ ਸਭਾ ਨੇ ਲੋਕਾਂ ਨੂੰ ਮੂਰਖ ਬਣਾ ਦਿੱਤਾ ਜੀ, ਹਾਲਾਂਕਿ ਉਹਨਾਂ ਦੇ ਐਮਐਲਏਜ਼ ਵਿੱਚ ਸ਼ਾਮਲ ਸੀਗੇ। ਤੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ, ਜੇ ਅਸੀਂ ਘੱਟ ਪੜ੍ਹੇ ਲਿਖੇ ਆ, ਸਾਡੇ ਕੋਲ ਚੰਗੇ ਵਕੀਲ ਨਹੀਂਗੇ, ਦਿੱਲੀ ਵਿੱਚ ਤੁਹਾਡੇ ਕੋਲ ਟੌਪ ਦੇ ਸੁਪਰੀਮ ਕੋਰਟ ਦੇ ਲਾਇਰ ਨੇ, ਤੁਸੀਂ ਆਪ ਵੀ ਬੜੇ ਕਹਿੰਦੇ ਸਿਆਣੇ ਆ, ਤੁਸੀਂ ਦਿੱਲੀ ਦੀ ਵਿਧਾਨ ਸਭਾ ਦਾ ਸੈਸ਼ਨ ਬੁਲਾ ਲਓ, ਜਿਹੜਾ ਤੁਹਾਡੇ ਕੋਲ ਬਿਹਤਰ ਕਾਨੂੰਨ ਬਣ ਸਕਦਾ ਤੁਸੀਂ ਉਹ ਬਣਾ ਦਿਓ ਤੇ ਇੱਕ ਮਤਾ ਪਾਸ ਕਰ ਦਿਓ ਮੋਦੀ ਦੇ ਖਿਲਾਫ, ਜੇ ਤੁਹਾਡੇ ਵਿੱਚ ਜਾਨ ਆ। ਅਸੀਂ ਉਦਾਂ ਦਾ ਉਹੀ ਕਾਨੂੰਨ ਅਸੀਂ ਆਪਣੀ ਸਰਕਾਰ ਨੂੰ ਕਵਾਂਗੇ ਕਿ ਉਹੀ ਕਾਨੂੰਨ ਪੰਜਾਬ ਦੀ ਵਿਧਾਨ ਸਭਾ 'ਚ ਅਡਾਪਟ ਕਰ ਲਓ। ਇੱਥੋਂ ਤਾਂ ਮੈਂ ਕਹਿੰਦਾ ਕਿ this is double standards. ਔਰ ਦੂਸਰਾ, ਬੁਰਾੜੀ ਜਾਓ ਤੁਸੀਂ,
ਪਰ ਤੁਹਾਡੇ ਬਾਰੇ ਉਹ ਕਹਿੰਦੇ ਨੇ ਕਿ ਤੁਸੀਂ ਕੈਪਟਨ ਦੇ ਨਾਲ ਸਟੇਜ ਸਾਂਝੀ ਕੀਤੀ, ਤੇ ਉਹ ਕਹਿੰਦੇ ਆ ਖਹਿਰਾ ਦਾ ਕੈਪਟਨ ਦੀ ਸਟੇਜ ਸਾਂਝੀ ਕਰਨਾ ਹੀ ਕਹਾਣੀ ਨਹੀਂ ਹੈ, ਕਹਾਣੀ ਕੋਈ ਹੋਰ ਹੈਗੀ।
ਇਹਨਾਂ ਨੂੰ ਪੁੱਛੋ ਕਿ ਕਿਸੇ ਇਹਨਾਂ ਦੇ ਉੱਤੇ ਕੋਈ ਕੈਪਟਨ ਅਮਰਿੰਦਰ ਸਿੰਘ ਸਰਕਾਰ ਨੇ ਕੋਈ ਪਰਚਾ,
ਕਹਿੰਦੇ ਜਦੋਂ ਤੋਂ ਸਟੇਜ ਸਾਂਝੀ ਕੀਤੀ ਸਾਡੇ ਤੇ ਹਮਲੇ ਤਿੱਖੇ ਕਰਤੇ।
ਨਹੀਂ, ਇੱਕ ਮਿੰਟ, ਕਿਸੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਕਿਸੇ ਆਮ ਆਦਮੀ ਪਾਰਟੀ ਦੇ ਵਿੱਚ ਕਿਸੇ ਹੋਰ ਤੇ ਪਰਚੇ ਦਰਜ ਕੀਤੇ? ਮੈਂ ਲੀਡਰ ਆਫ ਆਪੋਜੀਸ਼ਨ ਸੀਗਾ ਔਰ ਲੋਕ ਜਾਣਦੇ ਨੇ ਕਿ ਮੈਂ ਕਾਂਗਰਸ ਦਾ ਕਰਪਸ਼ਨ ਦੇ ਇਸ਼ੂਜ਼ ਦੇ ਉੱਤੇ ਕਿੰਨਾ ਡਟਵਾਂ ਵਿਰੋਧ ਕੀਤਾ, ਉਹ ਮਿਨਿਸਟਰ ਨੂੰ ਅਸਤੀਫਾ ਦੇਣਾ ਪਿਆ। ਮੇਰੇ ਉੱਤੇ ਡਰੱਗਸ ਦਾ, ਐਨਡੀਪੀਐਸ ਦਾ ਇੱਕ ਬਹੁਤ ਡੇਂਜਰਸ ਕੇਸ ਇਸ ਸਰਕਾਰ ਨੇ। ਕੈਪਟਨ ਨਾਲ ਸਟੇਜ ਤਾਂ ਸਾਂਝੀ ਕੀਤੀ ਆ ਕਿਉਂਕਿ ਅਸੀਂ ਵਿਧਾਨ ਸਭਾ ਵਿੱਚ 115 ਵਿਧਾਇਕਾਂ ਨੇ ਉਸ ਮੋਦੀ ਦੇ ਕਾਲੇ ਕਾਨੂੰਨਾਂ ਦੇ ਖਿਲਾਫ ਮਤਾ ਪਾਸ ਕੀਤਾ ਸੀਗਾ। ਮੈਂ ਤਾਂ ਗਵਰਨਰ ਦੇ ਕੋਲ ਫੋਟੋ ਨਹੀਂ ਖਿਚਾਉਣ ਗਿਆ, ਇਹਨਾਂ ਦੇ ਤਾਂ ਬੰਦੇ ਫੋਟੋ ਖਿਚਾ ਕੇ ਆਏ ਨੇ ਗਵਰਨਰ ਰਾਜ ਭਵਨ ਦੇ ਕੋਲ, ਗਵਰਨਰ ਪੰਜਾਬ ਦੇ ਨਾਲ ਮੁੱਖ ਮੰਤਰੀ ਨਾਲ ਭੱਜੇ ਗਏ ਗਰਮਜੋਸ਼ੀ ਵਿੱਚ। ਇਸ ਕਰਕੇ ਅਸੀਂ ਤਾਂ ਉਹ ਗੱਲ ਪੁਗਾਈ ਆ ਕਿ ਜਿਹੜੀ ਅਸੀਂ ਗੱਲ ਮਤਾ ਅੰਦਰ ਪਾਸ ਕੀਤਾ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਦਿੱਲੀ ਵਿੱਚ ਜਿਹੜਾ ਸਾਰੀਆਂ ਪਾਰਟੀਆਂ ਦਾ ਧਰਨਾ ਮੋਦੀ ਦੇ ਸਰਕਾਰ ਦੇ ਖਿਲਾਫ ਜੰਤਰ ਮੰਤਰ ਤੇ ਲਾਇਆ ਜਾਣਾ ਸੀ, ਅਸੀਂ ਉਹਦੇ ਲਈ ਪਹੁੰਚੇ ਸੀਗੇ, ਨਾ ਕਿ ਕਿਸੇ ਪਾਰਟੀ ਵਾਸਤੇ, ਨਾ ਕਿਸੇ ਆਗੂ ਵਾਸਤੇ। ਇਸ ਕਰਕੇ ਅੱਜ ਜਿਹੜਾ
ਇਹ ਜੇ ਮੈਂ ਪੁੱਛਾਂ ਕਿ ਪੰਜਾਬ ਦਾ ਇਹ ਅੰਦੋਲਨ ਆ ਜਿਹੜਾ ਮੈਂ ਓਪਨਿੰਗ 'ਚ ਹੀ ਕਿਹਾ, ਇਹਦਾ ਰਾਜਨੀਤਿਕ ਮਾਇਨੇ ਕੀ ਨੇਗੇ? ਕੀ ਇਹ 2022 ਦੀ ਰਾਜਨੀਤੀ ਨਾਲ ਜੁੜਦਾ? ਜੇ ਇਹ 2022 ਦੀ ਰਾਜਨੀਤੀ ਨਾਲ ਜੁੜਦਾ ਹੈਗਾ ਤਾਂ ਖਹਿਰਾ ਆਪਣੇ ਆਪ ਨੂੰ ਕਿੱਥੇ ਦੇਖਦੇ ਨੇ?
ਦੇਖੋ, ਮੈਂ ਸਮਝਦਾ ਕਿ ਜਦੋਂ ਐਡਾ ਵੱਡਾ ਇੱਕ ਉਭਾਰ ਆਇਆ ਹੋਵੇ ਪੰਜਾਬ ਦੀ ਧਰਤੀ ਤੇ, ਉਹਨੂੰ ਆਪਾਂ ਆਈਸੋਲੇਸ਼ਨ ਵਿੱਚ ਤਾਂ ਦੇਖ ਨਹੀਂ ਸਕਦੇ ਕਿ ਇਹ ਇਕੱਲਾ ਤੇ ਇਕੱਲਾ ਖੇਤੀ ਤੱਕ ਹੀ ਸੀਮਤ ਆ। ਅੱਜ ਜਿਹੜਾ ਇਹ ਉਭਾਰ ਆ ਰਿਹਾ, ਜਿਹੜੇ ਨੌਜਵਾਨ ਟਰੈਕਟਰ ਟਰਾਲੀਆਂ ਭਰ ਭਰ ਕੇ ਤੇ ਵੱਡੇ ਵੱਡੇ ਟਰੋਲੇ ਲੈ ਕੇ ਇੱਥੇ ਪਹੁੰਚ ਰਹੇ ਨੇ, ਉਹ ਇਕੱਲੇ ਖੇਤੀ ਦੇ ਐਮਐਸਪੀ ਤੱਕ ਸੀਮਤ ਉਹਨਾਂ ਦਾ ਗੁੱਸਾ ਨਹੀਂਗਾ। ਉਹਨਾਂ ਦਾ ਗੁੱਸਾ ਹੈਗਾ ਜੋ ਸਾਡੇ ਅਰਸੇ ਤੋਂ ਪੰਜਾਬੀਆਂ ਦੇ ਨਾਲ ਜਿਹੜਾ ਕੀ ਕਹਿੰਦੇ ਹੁੰਦੇ ਆ ਕਿ ਬਦਲਾਖੋਰੀ ਦੀ ਰਾਜਨੀਤੀ ਕੇਂਦਰ ਵੱਲੋਂ ਵੀ ਤੇ ਉੱਥੋਂ ਦੀਆਂ ਸਰਕਾਰਾਂ, ਜੋ ਕਰਪਸ਼ਨ ਹੋਈ, ਜੋ ਫਰਸਟ੍ਰੇਸ਼ਨ ਆਈ ਯੂਥ ਦੇ ਵਿੱਚ, ਜਿਸ ਫਰਸਟ੍ਰੇਸ਼ਨ ਦੇ ਕਰਕੇ ਸਾਡਾ ਜਿਹੜਾ ਪੰਜਾਬ ਦਾ ਯੂਥ ਆ, ਉਹ ਘੱਟੋ ਘੱਟ ਨਹੀਂ ਤਾਂ ਅੱਜ ਮੇਰਾ ਖਿਆਲ ਆ 2.75 ਕਰੋੜ ਆਬਾਦੀ ਚੋਂ 60 ਲੱਖ ਪੰਜਾਬ ਦਾ ਨੌਜਵਾਨ ਵਿਦੇਸ਼ਾਂ ਵਿੱਚ ਭੱਜ ਗਿਆ ਵਾ। ਇਹ ਜਿਹੜੀ ਫਰਸਟ੍ਰੇਸ਼ਨ ਸੀ ਨਾ, ਇਹ ਪਹਿਲਾਂ ਸੀਗੀ, ਇਹ ਥੋੜੀ ਦਬੀ ਹੋਈ ਸੀਗੀ, ਇਹ ਥੋੜੀ ਦਬੀ ਹੋਈ ਸੀਗੀ। ਇਹ ਜਿਹੜਾ ਮੁੱਦਾ ਆਇਆ ਕਿਸਾਨੀ ਦਾ, ਜਿਹੜਾ ਕਿ ਹਰ ਇੱਕ ਨਾਲ ਟੱਚ ਕਰਦਾ ਸੀ, ਇਸ ਮੁੱਦੇ ਦੇ ਉੱਤੇ ਇੱਕ ਪੰਜਾਬੀਆਂ ਦਾ ਜਿੱਦਾਂ ਕਹਿੰਦੇ ਹੁੰਦੇ ਕਿ ਲਾਵਾ ਫੁੱਟਿਆ ਵਾ। ਔਰ ਜੇ ਮੋਦੀ ਸਰਕਾਰ ਇਸ ਲਾਵੇ ਨੂੰ ਕੰਟਰੋਲ ਨਹੀਂ ਕਰੇਗੀ, ਇਹਦੇ ਬਹੁਤ ਭਿਆਨਕ ਸਿੱਟੇ ਨਿਕਲਣਗੇ, ਨਾ ਸਿਰਫ ਪੰਜਾਬ ਵਾਸਤੇ ਬਲਕਿ ਸਾਰੇ ਦੇਸ਼ ਵਾਸਤੇ, because there is
ਇਹ ਨਵਾਂ ਰਾਜਨੀਤਿਕ ਸਪੇਸ ਕ੍ਰੀਏਟ ਕਰੇਗੀ ਕਿ ਉਸ ਰਾਜਨੀਤਿਕ ਸਪੇਸ ਦਾ ਹਿੱਸਾ ਖਹਿਰਾ ਹੋ ਸਕਦੇ ਨੇ?
ਦੇਖੋ, ਅੱਜ ਨਹੀਂ ਮੈਂ ਇਸ ਬਾਰੇ ਕੋਈ ਟਿੱਪਣੀ ਜਾਂ ਮੈਂ ਉਹਦਾ ਕੋਈ ਭਵਿੱਖਬਾਣੀ ਨਹੀਂ ਕਰ ਸਕਦਾ, ਬਟ ਆਫ ਕੋਰਸ ਜੇ ਜਿਸ ਤਰ੍ਹਾਂ ਨਾਲ ਕਿਸਾਨ ਜਥੇਬੰਦੀਆਂ ਦੀ ਲੀਡਰਸ਼ਿਪ ਨੇ ਅੱਜ ਤੱਕ ਬਹੁਤ ਠੋਸ ਨਿੱਗਰ ਤਰੀਕੇ ਦੇ ਨਾਲ ਗੱਲਬਾਤ ਨੂੰ ਚੰਗੇ ਪੜਾਵਾਂ ਤੱਕ ਲੈ ਗਈ ਤੇ ਕੇਂਦਰ ਸਰਕਾਰ ਦੀਆਂ ਜਿਹੜੀਆਂ ਲੂੰਬੜ ਚਾਲਾਂ ਸੀ ਉਹਦੇ ਵਿੱਚ ਨਹੀਂ ਆਏ, that means ਕਿ ਇਹ ਇੱਕ ਐਸਟੈਬਲਿਸ਼ ਹੋ ਰਹੀ ਆ ਜਿਹੜੀ ਕਮਿਟਡ ਲੀਡਰਸ਼ਿਪ, ਜਿਨ੍ਹਾਂ ਤੇ ਲੋਕਾਂ ਨੂੰ ਭਰੋਸਾ ਬਣ ਰਿਹਾ ਵਾ। ਅਗਰ ਉਹ ਇੱਥੋਂ ਸੰਘਰਸ਼ ਜਿੱਤ ਕੇ ਜਾਂਦੇ ਨੇ, there is every possibility ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਦਾ ਵਿਕਲਪ ਨਿਕਲ ਆ ਸਕੇ। ਤੇ ਜਿੱਥੋਂ ਤੱਕ ਮੈਂ ਜ਼ਾਤੀ ਤੌਰ ਤੇ, ਮੈਂ ਪਹਿਲੇ ਦਿਨ ਤੋਂ ਯਾਦਵਿੰਦਰ ਜੀ ਕਹਿ ਰਿਹਾ ਕਿ ਇਸ ਲੜਾਈ ਵਿੱਚ ਪੋਲੀਟੀਕਲ ਪਾਰਟੀਆਂ ਨੂੰ ਆਪਣੇ ਝੰਡੇ ਕਦੇ ਵੀ ਨਹੀਂ ਸੀ ਚੱਕਣੇ ਚਾਹੀਦੇ। ਮੈਂ ਪਹਿਲੇ ਦਿਨ ਤੋਂ, ਮੈਨੂੰ ਯਾਦ ਆ 25 ਕਿ 26 ਸਪਟੈਂਬਰ ਦੀ ਕਾਲ ਸੀਗੀ, ਅਸੀਂ ਕਾਲੇ ਝੰਡੇ ਫੜ ਕੇ ਤੇ ਹਰੇ ਝੰਡੇ ਫੜ ਕੇ ਅਸੀਂ ਆਪਣੇ ਹਲਕੇ ਨਡਾਲੇ ਦੇ ਵਿੱਚ ਜਿੱਥੇ ਜਿੱਥੇ ਵੀ ਮੌਕਾ ਮਿਲਿਆ ਉੱਥੇ ਗਏ ਆ, ਜਦ ਕਿ ਦੂਸਰੀਆਂ ਪਾਰਟੀਆਂ ਨੂੰ ਹਲੇ ਸਮਝ ਨਹੀਂ ਸੀ ਆ ਰਹੀ ਤੇ ਉਹ ਆਪਣੇ ਝੰਡੇ ਚੱਕ ਕੇ ਕੋਈ ਟਰੈਕਟਰ ਮਾਰਚ ਕੱਢਦਾ ਸੀ, ਕੋਈ ਅੰਮ੍ਰਿਤਸਰ ਤੋਂ ਗੱਡੀਆਂ ਦੀ ਮਾਰਚ ਕੱਢਤੀ, ਕਿਸੇ ਨੇ ਕੋਈ ਗ੍ਰਾਮ ਸਭਾ ਦੇ ਮਤੇ ਪਾਸ ਕਰਤੇ। That was actually nothing but that was aiming for 2022 vote bank politics। ਜਦ ਕਿ ਅੱਜ ਲੋੜ ਹੈਗੀ ਆ ਪਹਿਲਾਂ ਇਹਨਾਂ ਦੀ ਜਿੱਤ ਕਰਾਉਣਾ ਤੇ ਫਿਰ ਅਗਰ ਵਾਹਿਗੁਰੂ ਕਰੇ ਕੋਈ ਇਹਦੇ ਚੋਂ ਅੱਛੀ ਗੱਲ ਨਿਕਲਦੀ ਆ ਤੇ ਫਿਰ ਸਾਰਾ ਪੰਜਾਬ ਹੀ।
ਚਲੋ ਇਹਨੂੰ ਸਾਈਡ ਤੇ ਰੱਖ ਦਿੰਦੇ ਹਾਂ। 2022 ਚ ਖਹਿਰਾ ਆਪਣੇ ਆਪ ਨੂੰ ਕਿੱਥੇ ਦੇਖਦੇ ਨੇ?
ਇੱਕ ਆਦਮੀ ਦੀ ਕੀ ਗੱਲ ਹੁੰਦੀ, ਕਿੱਥੇ ਹੈ ਕਿ ਕਿੱਥੇ ਨਹੀਂ ਹੈ। ਜੇ ਸਾਨੂੰ
ਇੰਨਾ ਰੁਕ ਕਿਉਂ ਗਏ ਤੁਸੀਂ ਗੱਲ ਕਰਦੇ ਕਰਦੇ?
ਹਲ
ਪੰਜਾਬ ਟੀਵੀ ਜਿੰਦਾਬਾਦ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਨਹੀਂ, ਇਦਾਂ ਵਾ।
ਪੰਜਾਬ ਟੀਵੀ ਸਾਡੀ ਆਵਾਜ਼ ਚੁੱਕ ਰਿਹਾ।
ਇੱਕ ਮਿੰਟ ਜੀ, ਇੱਕ ਸਰ, ਇੱਕ ਮਿੰਟ, ਇੱਕ ਮਿੰਟ।
ਉਹਦੇ ਵਾਸਤੇ ਜਿੰਦਾਬਾਦ ਕਹਿਣਾ।
ਧੰਨਵਾਦ ਸਰ, ਧੰਨਵਾਦ। ਆਪਾਂ ਗੱਲ ਕਰ ਲਈ ਸਰ ਖਹਿਰਾ ਸਾਹਿਬ ਨਾਲ।
ਇਸ ਤਰ੍ਹਾਂ ਵਾ ਕਿ ਮੈਂ ਹਮੇਸ਼ਾ ਇੱਕ ਕਾਫੀ ਅਰਸੇ ਤੋਂ ਇੱਕ ਅੱਛੇ ਕਲੀਨ ਅਲਟਰਨੇਟਿਵ ਲਈ ਸਟਰਗਲ ਕੀਤਾ ਵਾ, ਇਹ ਸਾਰੀ ਦੁਨੀਆ ਜਾਣਦੀ ਹੈ। ਅਨਫੋਰਚੂਨੇਟਲੀ ਇਹ ਜਿਹੜੇ ਲਾਈਕ ਮਾਈਂਡਡ ਲੀਡਰ ਸੀਗੇ, ਜਿਹਦੇ ਚ ਹੁਣ ਮੈਂ ਨਾਮ ਨਹੀਂ ਲੈਂਦਾ, ਲੋਕੀ ਸਾਰੇ ਸਮਝਦੇ ਨੇ, ਅਨਫੋਰਚੂਨੇਟਲੀ ਹਲੇ ਕਿਸੇ ਪਲੇਟਫਾਰਮ ਤੱਕ ਹਲੇ ਪਹੁੰਚ ਨਹੀਂ ਸਕੇ, ਪਤਾ ਨਹੀਂ ਕਿਉਂ ਨਹੀਂ ਪਹੁੰਚ ਸਕੇ। ਇਸ ਕਰਕੇ ਆ ਵੀ ਹੁਣ ਇੱਕ ਅੰਦੋਲਨ ਜਿਹੜਾ ਹੈ, ਇਸ ਨੂੰ ਅੱਗੇ ਵੱਧਦਾ ਦੇਖ ਕੇ ਇਹਦਾ ਵੀ ਕੋਈ ਕੀ ਨਤੀਜੇ ਨਿਕਲਦੇ ਨੇ ਪੰਜਾਬ ਦੇ, ਉਸ ਤੋਂ ਬਾਅਦ ਆਪਾਂ ਤੈਅ ਕਰ ਲਵਾਂਗੇ, ਦੇਖ ਲਾਂਗੇ।
ਮੈਂ ਇਹ ਕਹਿ ਰਿਹਾ ਕਿ ਖਹਿਰਾ ਤਾਂ ਰਾਜਨੀਤਿਕ ਸੰਭਾਵਨਾਵਾਂ ਲੱਭਦੇ ਹੁੰਦੇ ਸੀਗੇ।
ਇਹ ਤਾਂ ਰਾਜਨੀਤਿਕ ਸੰਭਾਵਨਾਵਾਂ ਬੜੀਆਂ ਜ਼ਬਰਦਸਤ ਪਈਆਂ ਨੇ, ਚਾਹੇ ਇਹ 'ਚੋਂ ਕੋਈ ਪੋਲੀਟੀਕਲ ਪਾਰਟੀ ਨਾ ਨਿਕਲੇ। ਤਾਂ ਮੈਂ ਪੁੱਛ ਰਿਹਾ, ਤੁਸੀਂ 2022 ਚ ਆਪਣੇ ਆਪ ਨੂੰ ਕਿੱਥੇ ਦੇਖਦੇ ਹੋਗੇ?
ਨਹੀਂ ਯਾਦਵਿੰਦਰ, ਮੈਂ 2022 ਦੇ ਵਿੱਚ ਆਪਣੇ ਪੰਜਾਬ ਦੇ ਲੋਕਾਂ ਨਾਲ ਹੀ ਦੇਖਦਾ ਨਾ। ਜੇ ਮੈਂ ਕੋਈ ਜੇ
ਕਿਉਂਕਿ ਬਹੁਤ ਚਰਚਾਵਾਂ ਨੇ ਮਾਰਕੀਟ ਤੁਹਾਡੇ ਬਾਰੇ, ਮੈਂ ਬਹੁਤ ਸਾਰੀਆਂ ਚਰਚਾਵਾਂ ਨੇ ਮਾਰਕੀਟ 'ਚ।
ਮੇਰੇ ਬਾਰੇ ਤਾਂ ਅੱਜ ਦੇ ਥੋੜੋ ਕਰਦੇ ਆ, ਪਿਛਲੇ ਮੈਂ ਕਿਹਾ 25 ਸਾਲ ਦੇ ਲੱਗੇ ਹੋਏ ਨੇ। ਕਦੀ ਮੈਨੂੰ ਕਹਿਣਗੇ ਜੀ ਇਹ RSS ਦਾ ਏਜੰਟ ਹੈ, ਕਦੀ ਕਹਿਣਗੇ ਜੀ BJP ਦਾ ਏਜੰਟ ਹੈ, ਜਦੋਂ ਹੋਰ ਕੁਝ ਨਹੀਂ ਲੱਭਦਾ ਕਹਿਣਗੇ ਅਕਾਲੀਆਂ ਦਾ ਏਜੰਟ ਹੈ, ਕਦੀ ਕਹਿਣਗੇ ਜੀ ਇਹ ਕਾਂਗਰਸ ਦਾ ਏਜੰਟ ਹੈ। ਤੁਸੀਂ ਮੈਨੂੰ ਦੱਸੋ ਕਿ ਅੱਜ ਤੱਕ ਜੋ ਕੁਝ ਮੈਂ ਲੜਾਈ ਲੜੀ ਹੈ, ਨਹੀਂ ਕਾਂਗਰਸ ਕਿਹਾ ਵਾ, ਹਾਂਜੀ।
ਕੈਪਟਨ ਦਾ ਨਾਂ ਨਹੀਂ ਲਿਆ ਤੁਸੀਂ।
ਇਸ ਕਰਕੇ ਇਹ ਸਾਰੀ ਬੇਬੁਨਿਆਦ ਜਿਹੀਆਂ ਗੱਲਾਂ। ਮੈਂ ਏਜੰਟ ਤਾਂ ਹੈਗਾ ਵਾਂ, ਪਰ ਮੈਂ ਉਸ ਪ੍ਰਮਾਤਮਾ ਵਾਹਿਗੁਰੂ ਦਾ ਏਜੰਟ ਆ, ਮੈਂ ਕਿਸੇ ਇਦਾਂ ਦੀ ਗੱਲ ਦਾ ਏਜੰਟ ਨਹੀਂ, ਜਾਂ ਮੈਂ ਏਜੰਟ ਹੈਗਾ ਪੰਜਾਬ ਦਾ।
ਮੇਨ ਸਟ੍ਰੀਮ ਪਾਰਟੀਆਂ ਦਾ ਕੋਈ ਸਕੋਪ ਦੇਖਦੇ ਹੋ? ਹੁਣ ਮੈਂ ਸਿੱਧੇ ਤੌਰ ਤੇ ਸਪਸ਼ਟ ਪੁੱਛ ਲੈਣਾ ਸਾਰੀਆਂ ਦਾ।
ਇਸ ਵੇਲੇ
ਕਾਂਗਰਸ, ਅਕਾਲੀ ਦਲ, ਬੀਜੇਪੀ 'ਚ ਤਾਂ ਮੈਨੂੰ ਲੱਗਦਾ ਸ਼ਾਇਦ ਤੁਸੀਂ ਨਹੀਂ ਜਾਓਗੇ ਕਦੇ। ਕਾਂਗਰਸ ਤੇ ਅਕਾਲੀ ਦਲ ਦਾ ਫਿਊਚਰ ਕੀ ਹੈਗਾ?
ਦੇਖੋ, ਇਸ ਵੇਲੇ ਸਾਰੀਆਂ ਮੇਨ ਸਟ੍ਰੀਮ ਪਾਰਟੀਆਂ ਦਾ ਜਿਹੜਾ ਹੈਗਾ ਭਵਿੱਖ ਬਹੁਤ ਧੁੰਦਲਾ ਵਾ, ਕਿਉਂਕਿ ਲੋਕਾਂ ਦੇ ਵਿੱਚ ਗਿਲਾ ਤੇ ਫਰਸਟ੍ਰੇਸ਼ਨ ਦਾ ਲੈਵਲ, ਜਿੱਦਾਂ ਮੈਂ ਪਹਿਲਾਂ ਕਹਿ ਰਿਹਾ ਸੀ, ਬਹੁਤ ਜ਼ਿਆਦਾ ਵਾ। ਇਸ ਸੰਘਰਸ਼ ਨੇ ਸਿਰਫ ਉਹਨਾਂ ਦਾ ਜਿਹੜਾ ਗੁੱਸਾ ਸੀਗਾ ਨਾ, ਉਹਨੂੰ ਬਾਹਰ ਲੈ ਕੇ ਆਏ ਨੇ। ਤੁਸੀਂ ਇਸ ਸੰਘਰਸ਼ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਕੋਈ ਪੋਲੀਟੀਕਲ ਆਦਮੀ ਇਸ ਸਟੇਜ ਤੇ ਚੜ੍ਹ ਕੇ ਬੋਲ ਸਕਦਾ? ਦੱਸ ਦਿਓ ਮੈਨੂੰ।
ਮੈਂ ਪੁੱਛ ਰਿਹਾ ਨਾ, ਅਕਾਲੀ ਦਲ ਤੇ ਕਾਂਗਰਸ ਦਾ ਫਿਊਚਰ ਕੀ ਹੈ 2022 'ਚ?
ਔਰ
ਸਿੱਧਾ ਸਪਸ਼ਟ ਦੱਸੋ।
no, at this point I don't see any future, ਔਰ ਖਾਸ ਤੌਰ ਤੇ ਅਕਾਲੀ ਦਲ। ਜੇ ਮੈਂ ਨਹੀਂ, ਮੈਂ ਹੁਣ ਅੱਜ ਦੀ ਡੇਟ ਹੀ ਕਹਿ ਸਕਦਾ, ਹੁਣ ਅਗਲੇ ਸਾਲ 2 ਸਾਲ ਬਾਅਦ ਕੀ ਹੁੰਦਾ I cannot ਸੇ।
ਐਟ this point ਜਾਂ ਵੈਸੇ ਹੀ ਦੇਖ ਰਹੇ ਹੋ ਤੁਸੀਂ?
ਮੈਂ ਕਿਹੜਾ ਕੋਈ ਐਸਟ੍ਰੋਲੋਜਰ ਹਾਂ ਜੀ।
ਨਹੀਂ, ਲੀਡਰ ਤਾਂ ਹਵਾ ਚੋਂ ਪੜ, ਖਹਿਰਾ ਸਾਹਿਬ ਲੀਡਰ ਹਵਾ ਚੋਂ ਪੜ ਲੈਂਦੇ ਨੇ ਕਹਿੰਦੇ।
ਅਕਾਲੀ ਦਲ ਨਹੀਂ, ਮੈਂ ਉੱਦਾਂ ਦਾ ਲੀਡਰ ਹੈ ਹੀ ਨਹੀਂਗਾ, ਮੈਂ ਪ੍ਰੋਫੈਸ਼ਨਲ ਲੀਡਰ ਹੀ ਨਹੀਂਗਾ।
ਇੰਟੈਲੈਕਚੁਅਲ ਲੀਡਰ ਤੇ ਹਵਾ ਚੋਂ ਪੜ ਲੈਂਦੇ ਨੇ।
ਮੈਂ ਕੋਈ ਪ੍ਰੋਫੈਸ਼ਨਲ ਲੀਡਰ ਨਹੀਂਗਾ। ਮੈਂ ਕੋਈ ਜਿੱਦਾਂ ਪੁਰਾਣੇ ਜਿਹੜੇ ਹੈ ਨਾ ਹਾਰਡਕੋਰ, ਕੀ ਕਹਿੰਦੇ ਹੁੰਦੇ ਜਿਨ੍ਹਾਂ ਨੂੰ ਨਹੀਂ ਜਿਹੜੇ ਰਾਜਨੀਤੀ ਨੂੰ ਧੰਦਾ ਬਣਾ ਕੇ ਚੱਲਦੇ ਨੇ ਨਾ, ਉਹ ਬਹੁਤ ਪ੍ਰੋਫੈਸ਼ਨਲ ਨੇ।
ਹੰਡੇ ਹੋਏ ਹੈ।
ਮੈਂ ਤਾਂ ਮੋਟੀ ਮੋਟੀ ਮੈਂ ਇਹ ਸਮਝਦਾ ਕਿ ਜੋ ਕੁਝ ਪਿਛਲੇ ਸਮੇਂ 'ਚ ਹੋਇਆ, ਬੀਜੇਪੀ ਤਾਂ ਚਲੋ ਅੱਜ ਇੱਕ ਨਫ਼ਰਤ ਦੀ ਪਾਤਰ ਹੈ ਹੀ ਆ। ਅਕਾਲੀ ਦਲ ਜਿਹੜਾ ਵਾ, ਉਹ ਤੁਸੀਂ ਦੇਖ ਰਹੇ ਹੋ ਇਸ ਅੰਦੋਲਨ ਦੇ ਵਿੱਚ ਉਹਨਾਂ ਦੇ ਪ੍ਰਤੀ ਗੁੱਸਾ ਘਟਣ ਦੀ ਬਜਾਏ ਗੁੱਸਾ ਵੱਧ ਰਿਹਾ ਵਾ, ਔਰ they cannot even come into any public domain. ਜੇ ਅੱਜ ਮੈਨੂੰ ਕੋਈ ਕਹਿ ਰਿਹਾ ਸੀ, ਮੇਰਾ ਛੋਟਾ ਵੀਰ ਇੱਥੇ ਆਇਆ ਹਲਕੇ ਦਾ, ਉਹ ਕਹਿੰਦਾ ਜੀ ਜੇ ਸੁਖਬੀਰ ਨੂੰ ਕਹੋ ਜੇ ਜੁਰਤ ਆ, ਇਸ ਦਿੱਲੀ ਦੇ ਕੁੰਡਲੀ ਬੈਰੀਅਰ ਦੇ ਧਰਨੇ ਤੋਂ ਲੈ ਕੇ ਤੇ ਪਾਰ ਸਿਰੇ ਬਾਹਰ ਇੱਕ ਵਾਰੀ ਸਾਨੂੰ ਤੁਰ ਕੇ ਦਿਖਾ ਦੇਵੇ ਇੱਥੇ, ਠੀਕ ਆ। ਕਾਂਗਰਸ ਦਾ ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਦੇਖੋ, ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਆ ਵਿਧਾਨ ਸਭਾ 'ਚ ਮਤੇ ਪਾਸ ਕੀਤੇ ਨੇ, ਭਾਵੇਂ ਆਪਾਂ ਜਿੰਨਾ ਕਹੀਏ ਜੀ ਕਮਜ਼ੋਰ ਕਾਨੂੰਨ ਬਣਾਤੇ ਜੀ, ਇਹ ਕਾਨੂੰਨ ਜਿਹੜੇ ਜੀ ਉਹ ਨਾ ਕਾਫੀ ਸੀਗੇ, ਬਟ ਸਿਰਫ ਪੰਜਾਬ ਦੀ ਵਿਧਾਨ ਸਭਾ ਨੂੰ ਬੁਲਾ ਕੇ ਮੋਦੀ ਦੇ ਕਾਲੇ ਕਾਨੂੰਨਾਂ ਦੇ ਖਿਲਾਫ ਰੈਜ਼ੋਲੂਸ਼ਨ ਪਾਸ ਕਰਨਾ, ਇਸ ਤੋਂ ਇਹ ਨਾ ਸਮਝੋ ਕਿ ਮੈਂ ਕੋਈ ਉਹਦੀ ਪੱਖਪਾਤ ਕਰ ਰਿਹਾ ਵਾਂ, ਪਰ ਇੰਨੇ ਕਰਨ ਦੇ ਨਾਲ ਘੱਟੋ ਘੱਟ ਉਹਨਾਂ ਦੀ ਕੁਝ ਸ਼ਾਖ ਕਾਂਗਰਸ ਦੀ ਬਾਕੀ ਸਾਰੀਆਂ ਪਾਰਟੀਆਂ ਨਾਲੋਂ ਪੰਜਾਬ ਵਿੱਚ ਬਚੀ ਹੋਈ ਆ। ਇਹ ਹੈਗਾ ਅਸਲ। ਆਮ ਆਦਮੀ ਪਾਰਟੀ ਨੂੰ ਮੈਂ ਤਾਂ ਕਹਿਣਾ, ਨਾਟ ਦੈਟ ਕੋਈ ਮੇਰਾ ਉਹਨਾਂ ਨਾਲ ਪਰਸਨਲ ਕੋਈ ਰੰਜਿਸ਼ ਆ। ਆਹ ਜਿਹੜਾ ਗ੍ਰਾਮ ਸਭਾ ਦੀ ਗੱਲ ਕੀਤੀ ਭਗਵੰਤ ਮਾਨ ਨੇ, ਮੈਂ ਅੱਜ ਪੁੱਛਣਾ ਚਾਹੁੰਦਾ ਤੁਹਾਡੇ ਜ਼ਰੀਏ, ਮੈਂ ਤਾਂ ਅੱਗੇ ਵੀ ਪਹਿਲਾਂ ਪੁੱਛਣਾ, ਤੁਸੀਂ ਵੀ ਜ਼ਰੂਰ ਪੁੱਛੋ, ਉਹ ਗ੍ਰਾਮ ਸਭਾ ਦੇ ਮਤੇ ਕਿੱਥੇ ਨੇ? 13,000 ਸੀ ਪਿੰਡ ਪੰਜਾਬ ਦਾ, ਉਹਨਾਂ ਚੋਂ ਕਿੰਨੇ ਪਿੰਡਾਂ 'ਚ ਗ੍ਰਾਮ ਸਭਾ ਦੇ ਮਤੇ ਆਮ ਆਦਮੀ ਪਾਰਟੀ ਦੇ ਕਹਿਣ ਤੇ ਪਾਏ ਉਹਨਾਂ ਲੋਕਾਂ ਨੇ? ਤੇ ਜੇ ਪਾਏ ਨੇ ਤੇ ਗਾਂਹ ਉਹਨਾਂ ਦਾ ਕਰਨਾ ਕੀ ਹੈ?
ਕੀ ਅਸੀਂ ਉਹਨਾਂ ਨੂੰ ਸੁਪਰੀਮ ਕੋਰਟ ਲੈ ਕੇ ਜਾਣਾ ਸੀਗਾ? ਕੁਝ ਤਾਂ ਦੱਸਣ। That means ਕਿ ਇਸ ਸੰਘਰਸ਼ ਦੇ ਵਿੱਚ ਨਾ ਇਹ ਸਾਰੀਆਂ ਪੋਲੀਟੀਕਲ ਪਾਰਟੀਆਂ, they are at loss of agenda. ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਅਸੀਂ ਕੀ ਕਰੀਏ। ਸੋ ਇਸ ਕਰਕੇ ਮੈਂ ਸਮਝਦਾ ਕਿ ਮੇਨ ਸਟ੍ਰੀਮ ਪੋਲੀਟੀਕਲ ਪਾਰਟੀਆਂ ਦਾ ਸਾਰਿਆਂ ਦਾ ਇਸ ਵਕਤ ਗ੍ਰਾਫ ਜਿਹੜਾ ਕਾਫੀ ਧੁੰਦਲਾ, no doubt about that.
ਪਰ ਆਮ ਤੌਰ ਤੇ ਤੁਹਾਡੀ ਟਿੱਪਣੀ ਆਉਂਦੀ ਹੁੰਦੀ ਹੈ, ਬੀਬੀ ਜਗੀਰ ਕੌਰ ਕੁਝ ਵੀ ਉਹ ਕਰ ਰਿਹਾ, ਐਤਕੀ ਉਹਨਾਂ ਨੇ ਵੱਡਾ ਅਹੁਦਾ ਲਿਆ, ਤੁਹਾਡੀ ਟਿੱਪਣੀ ਸੁਣਨਾ ਚਾਹੁੰਦੇ ਹਾਂ ਅਸੀਂ, ਐਸਜੀਪੀਸੀ ਦੇ ਪ੍ਰਧਾਨ ਬਣੇ।
ਦੇਖੋ, ਗੱਲ ਹੈ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਦੇਖੋ, ਗੱਲ ਇਹ ਆ ਕਿ ਬੀਬੀ ਦਾ ਜਿਹੜੀ ਪ੍ਰੈਜ਼ੀਡੈਂਟ ਬਣਾਇਆ ਨਾ, ਉਹਦਾ ਸੋਸ਼ਲ ਮੀਡੀਆ ਨੇ ਜਵਾਬ ਦਿੱਤਾ, ਮੈਂ ਨਹੀਂ ਦਿੱਤਾ, ਨਾ ਮੈਨੂੰ ਕੋਈ ਲੋੜ ਪਈ ਹੈਗੀ ਆ। ਵਰਲਡ ਵਾਈਡ ਤੁਸੀਂ ਸਿਰਫ ਉਹਨਾਂ ਦੇ ਜਿਹੜਾ ਜਦੋਂ ਅਪਾਇੰਟਮੈਂਟ ਹੋਈ ਆ, ਉਹਦੇ ਥੱਲੇ ਲੋਕਾਂ ਦੇ ਕਮੈਂਟ ਪੜ੍ਹ ਲਿਓ। ਔਰ ਇੱਥੇ ਹੀ ਨਹੀਂ, ਜਦੋਂ ਬੀਬੀ ਜਗੀਰ ਕੌਰ ਨੇ ਇਸਤਰੀ ਅਕਾਲੀ ਦਲ ਦੇ ਨਾ ਉਹਦੀ ਘਰ ਵਾਲੀ ਨੂੰ ਬਣਾਇਆ ਸੀ, ਇਜ਼ਹਾਰ ਆਲਮ ਦੀ, ਹਾਂ, ਉਹਦੀ ਅਪਾਇੰਟਮੈਂਟ ਸੁਖਬੀਰ ਹੋਣਾਂ ਨੂੰ ਵਾਪਸ ਲੈਣੀ ਪਈ ਸੀ। ਇਹ ਉਹਦੇ ਤੋਂ ਵੱਡਾ ਬਲੰਡਰ ਸੀਗਾ ਨਾ। ਤਾਈਓ ਤਾਂ ਮੈਂ ਕਹਿ ਰਿਹਾ ਕਿ ਸੁਖਬੀਰ ਬਾਦਲ ਕੋਲੋਂ ਕੁਦਰਤ ਇਸ ਵਕਤ ਗਲਤੀ ਤੇ ਗਲਤੀ ਕਰਾ ਰਹੀ ਆ, ਇੱਕ ਗਲਤੀ ਤੇ ਗਲਤੀ। ਇਹ ਜਗੀਰ ਕੌਰ ਨੂੰ ਇਸ ਵਕਤ
ਨਹੀਂ ਵੀ ਚਲੋ 50 50% ਔਰਤਾਂ ਦੀ ਹਿੱਸੇਦਾਰੀ, ਇੱਕ ਔਰਤ ਨੂੰ ਵੀ ਐਸਜੀਪੀਸੀ ਦਾ ਪ੍ਰਧਾਨ ਬਣਾਇਆ ਜਾਵੇ।
What about ਔਰਤ ਬਣਾਉਣੀ ਸੀ ਤੇ ਮਾਸਟਰ ਤਾਰਾ ਸਿੰਘ ਜੀ ਦੀ ਗ੍ਰੈਂਡ ਡਾਟਰ ਬੀਬੀ ਕਿਰਨਜੋਤ ਕੌਰ, ਠੀਕ ਹੈ, ਇਹਨੂੰ ਕਹਿੰਦੇ ਨੇ ਇੱਕ ਔਰਤ ਦਿਆਨਤਦਾਰ ਔਰ ਜਿਹਨੂੰ ਸਾਫ਼ ਦਾਮਨ। ਕੀ ਮਤਲਬ ਐਸਜੀਪੀਸੀ ਦੇ 175 ਮੈਂਬਰਾਂ ਵਿੱਚੋਂ ਅਕਾਲੀ ਦਲ ਨੂੰ ਕੋਈ ਬੰਦਾ ਹੀ ਨਹੀਂ ਲੱਭਿਆ ਚੰਗਾ ਜਿਹੜਾ? ਮੈਂ ਇਕੱਲਾ ਜਗੀਰ ਕੌਰ ਨੂੰ ਇਸ ਕਰਕੇ ਨਹੀਂ ਕਹਿੰਦਾ, ਉਹਦੀ ਇਮੇਜ ਬਹੁਤ ਇਸ ਵਕਤ ਖਰਾਬ ਹੋ ਚੁੱਕੀ ਆ ਇਮੇਜ।
ਸੋ ਨਿਹਾਲ।
ਕਿਉਂ ਜਵਾਬ ਦਿੰਦੇ ਆ ਯਾਰ? ਇਸ ਕਰਕੇ ਇਹ ਜਿਹੜਾ ਉਹਨਾਂ ਦੀ ਐਲੀਵੇਸ਼ਨ ਹੈ ਨਾ, ਉਹ ਬਹੁਤ ਅਕਾਲੀ ਦਲ ਦੇ ਵਾਸਤੇ ਨੈਗੇਟਿਵ ਗਈ ਆ। ਉਹਦਾ ਕਾਰਨ ਆ ਹਰਪ੍ਰੀਤ ਮਰਡਰ ਕੇਸ ਚੋਂ ਭਾਵਾਂ ਉਹ ਹਾਈ ਕੋਰਟ ਚੋਂ ਬਰੀ ਹੋਏ ਨੇ। ਮੈਨੂੰ ਲੱਗਦਾ ਸੁਖਬੀਰ ਬਾਦਲ ਨੂੰ ਪਤਾ ਹੀ ਨਹੀਂ ਸੀਗਾ ਕਿ ਸੁਪਰੀਮ ਕੋਰਟ ਵਿੱਚ ਉਸ ਨੂੰ ਉਹਦੇ ਖਿਲਾਫ ਅਪੀਲ ਦਾਇਰ ਹੋ ਕੇ ਉਹਨੂੰ ਨੋਟਿਸ ਸਰਵ ਹੋ ਚੁੱਕਾ ਵਾ। That case is again come back for hearing in the Supreme Court shortly. ਉਸ ਤੋਂ ਇਲਾਵਾ ਬੀਬੀ ਜਗੀਰ ਕੌਰ, ਸਾਰੇ ਮੇਰੇ ਹਲਕੇ ਦੇ ਬੰਦੇ ਬੈਠੇ ਨੇ, ਉਹਨਾਂ ਨੂੰ ਪੁੱਛ ਲਓ, 22 ਏਕੜ ਜ਼ਮੀਨ ਬੇਗੋਵਾਲ ਵਿੱਚ ਨਗਰ ਪੰਚਾਇਤ ਦੀ 100 ਕਰੋੜ ਰੁਪਏ ਦੀ ਇੱਕ, ਉਹਦੇ ਤੇ ਗੈਰ ਕਾਨੂੰਨੀ ਉਹਨਾਂ ਨੇ ਕਬਜ਼ਾ ਕੀਤਾ ਹੋਇਆ ਸਰਕਾਰੀ ਜ਼ਮੀਨ ਦੇ ਉੱਤੇ। ਉਹਦੀ ਕੰਪਲੇਂਟ 2011 ਦੀ ਲੋਕਪਾਲ ਦੇ ਪੈਂਡਿੰਗ ਹੈ, ਕਿਉਂਕਿ ਲੋਕਪਾਲ ਅਕਾਲੀ ਦਲ ਦਾ ਸੀਗਾ, ਉਹਨਾਂ ਨੇ ਕਰਨਾ ਕੁਝ ਨਹੀਂ ਸੀਗਾ। ਮਿਸਟਰ ਜਾਰਜ ਸੁਬ, ਜਿਹੜਾ ਬੇਗੋਵਾਲ ਦਾ ਨਾਗਰਿਕ ਕੰਪਲੇਨੈਂਟ ਹੈ, ਉਸਨੇ 2014-15 ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਮੂਵ ਕੀਤਾ ਕਿ ਡਾਇਰੈਕਸ਼ਨ ਦਿੱਤੀ ਜਾਵੇ ਤਾਂ ਕਿ ਇਹਨਾਂ ਦੇ ਖਿਲਾਫ ਛੇਤੀ ਕਾਰਵਾਈ। ਮਤਲਬ ਆਪਣੇ ਹੀ ਪਿੰਡ ਦੇ ਆਪਣੇ ਹੀ ਘਰ ਤੇ ਡੇਰੇ ਦੇ ਲਾਗੇ ਚਾਰ ਦੀਵਾਰੀ ਕਰਕੇ, ਗੇਟ ਲਾ ਕੇ, ਰਾਹ ਬਣਾ ਕੇ, ਗੋਲਫ ਕੋਰਸ ਆਪਣੇ ਦੋਹਤੇ ਪੋਤੇ ਵਾਸਤੇ ਬਣਾਇਆ ਹੋਇਆ। You can imagine ਕਿ ਇਹ ਕਿਸ ਤਰ੍ਹਾਂ ਦਾ ਇਹਦਾ ਮੈਸੇਜ ਆਮ ਜਨਤਾ ਨੂੰ ਤੇ ਆਮ ਲੋਕਾਂ ਨੂੰ। ਤਾਂ ਮੈਂ ਕਹਿੰਦਾ ਕਿ ਨੈਗੇਟਿਵ ਆ। ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਮੈਨੂੰ ਲੱਗਦਾ ਵਾ ਕਿ ਉਸ ਨੂੰ ਬਣਾ ਕੇ ਅਕਾਲੀ ਦਲ ਨੇ ਜਿਹੜੀ ਗਲਤੀ ਕੀਤੀ ਆ, ਉਹਦੇ ਨਾਲ ਆਪਣਾ ਗ੍ਰਾਫ ਹੋਰ ਸੁੱਟਿਆ। ਜੇ ਬਾਕੀ ਪੰਜਾਬ ਵਿੱਚ ਸੁੱਟਿਆ ਤੇ ਭੁਲੱਥ ਵਿੱਚ ਵੀ ਸੁੱਟਿਆ ਵਾ।
ਧੰਨਵਾਦ ਖਹਿਰਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਨ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰਾ ਕਹਿ ਰਹੇ ਨੇ ਰਾਜਨੀਤੀ ਕਿੱਧਰ ਨੂੰ ਜਾਏਗੀ 2022 ਦੀ, ਉਹਦੇ ਚੋਂ ਤੈਅ ਕਰਾਂਗੇ ਕਹਾਣੀ ਕਿੱਧਰ ਨੂੰ ਜਾਂਦੀ ਹੈ। ਸਾਫ਼ ਤੇ ਸਪਸ਼ਟ ਉਹਨਾਂ ਨੇ ਆਪਣੀ ਰਾਜਨੀਤੀ ਦੇ ਪੱਤੇ ਨਹੀਂ ਖੋਲੇ 2022 ਬਾਰੇ, ਪਰ ਉਹ ਇੱਕ ਗੱਲ ਕਹਿ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਜਾਣਬੁੱਝ ਕੇ ਲੋਕਾਂ ਨਾਲ ਧੋਖਾ ਕਰ ਰਹੇ ਨੇ। ਉਹਨਾਂ ਦਾ ਕਹਿਣਾ ਕਿ ਅਕਾਲੀ ਦਲ ਦਾ ਪੰਜਾਬ 'ਚ ਕੋਈ ਫਿਊਚਰ ਨਹੀਂ ਹੈ, ਕੈਪਟਨ ਅਮਰਿੰਦਰ ਸਿੰਘ ਨੇ ਮਤੇ ਠੀਕ ਪਾਸ ਕੀਤੇ ਨੇ, ਇਹ ਗੱਲ ਉਹ ਕਹਿ ਰਹੇ ਨੇ। ਤਾਂ ਕਹਿ ਰਿਹਾ ਕਿ ਇਸ ਟਾਈਮ ਦੇ ਉੱਤੇ ਤੇ ਮੇਨ ਸਟ੍ਰੀਮ ਦਾ ਕੋਈ ਫਿਊਚਰ ਨਹੀਂ ਆ। ਹੁਣ ਦੇਖਣਾ ਇਹ ਹੈ ਕਿ ਕਿਸਾਨ ਅੰਦੋਲਨ ਦੇ ਜ਼ਰੀਏ ਪੰਜਾਬ ਦੀ ਰਾਜਨੀਤੀ ਕਿੱਧਰ ਨੂੰ ਜਾਂਦੀ ਹੈ ਤੇ ਖਹਿਰਾ ਹੋਰਾਂ ਦੀ ਰਾਜਨੀਤੀ ਵੀ ਕਿੱਧਰ ਨੂੰ ਜਾਂਦੀ ਹੈ। ਸਾਡੀ ਨਜ਼ਰ ਪੂਰੀ ਤਰ੍ਹਾਂ ਰਹੇਗੀ।